Indoz TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਦਲਜੀਤ ਸਿੰਘ ਬ੍ਰਿਸਬੇਨ ਦੇ ਸਟੂਡੀਓ ਤੋਂ। ਦੋਸਤੋ, ਸਨਮੁਖ ਪ੍ਰੋਗਰਾਮ ਦੇ ਵਿੱਚ ਇੱਕ ਅਹਿਮ ਸ਼ਖਸੀਅਤ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਣ ਜਾ ਰਹੇ ਹਾਂ, ਜਿਨ੍ਹਾਂ ਨੇ, ਜਾਂ ਮੈਂ ਕਹਿ ਲਓ ਕਿ ਆਪਣੀ ਜੇ ਮੈਂ ਮਿਸਾਲ ਦੇਵਾਂ, ਜਦੋਂ ਕਾਲਜ ਦੇ ਵਿੱਚ ਹੁੰਦੇ ਸੀ ਉਹਨਾਂ ਦੀਆਂ ਕੈਸਟਾਂ ਉਡੀਕਦੇ ਹੁੰਦੇ ਸੀ। ਨੌਜਵਾਨ ਦਿਲਾਂ ਦੇ ਉੱਤੇ ਸਾਡੇ ਵੇਲੇ ਦੇ ਵਿੱਚ ਰਾਜ ਕਰਦੇ ਸੀ, ਅੱਜ ਵੀ ਰਾਜ ਜਿਹੜਾ ਆ ਬਰਕਰਾਰ ਆ ਉਹਨਾਂ ਦਾ। ਉਸ ਵੇਲੇ ਜਿੰਨੀਆਂ ਵੀ ਕੈਸਟਾਂ ਇਹਨਾਂ ਦੀਆਂ ਆਉਂਦੀਆਂ ਸੀ, ਨਵੇਂ-ਨਵੇਂ ਰਿਕਾਰਡ ਜਿਹੜੇ ਆ ਬਣਾਏ ਆ। ਤੇ ਨਾਲ ਜਦੋਂ ਵਕਤ ਜਿਹੜਾ ਆ ਬਦਲਿਆ, ਸੀਡੀਆਂ ਦਾ ਵੇਲਾ ਆਇਆ, ਪਰ ਇਹਨਾਂ ਦਾ ਜਿਹੜਾ ਜਾਦੂ ਆ ਉਹ ਮੱਠਾ ਨਹੀਂ ਪਿਆ, ਲਗਾਤਾਰ ਇਸੇ ਤਰ੍ਹਾਂ ਜਿਹੜਾ ਆ ਵੱਧਦਾ ਗਿਆ। ਬਹੁਤ ਸਾਰੇ ਜਿਹੜੇ ਗੀਤ ਆ ਉਹਨਾਂ ਦੇ ਬੜੇ ਮਕਬੂਲ ਹੋਏ ਆ, ਤੁਸੀਂ ਬਹੁਤ ਪਿਆਰ ਜਿਹੜਾ ਆ ਦਿੱਤਾ ਆ। ਆਪਾਂ ਗੱਲਾਂ ਕਰਾਂਗੇ ਉਸ ਵੇਲੇ ਦੀਆਂ ਵੀ, ਹੁਣ ਦੇ ਵੇਲੇ ਦੀਆਂ ਵੀ, ਕਿ ਇਹਦੇ ਵਿੱਚ ਕਿੰਨਾ ਕੁ ਫਰਕ ਆਇਆ ਗਾਇਕੀ ਦੇ ਵਿੱਚ ਤੇ ਉਹ ਕਿਸ ਤਰ੍ਹਾਂ ਜਿਹੜੇ ਆ ਅੱਗੇ ਜਿਹੜੇ ਪ੍ਰੋਜੈਕਟ ਆ ਉਹ ਲੈ ਕੇ ਆ ਰਹੇ ਆ। Australia ਦੇ ਦੌਰੇ ਦੇ ਉੱਤੇ ਨੇ, ਜਿਹੜਾ ਕਿ ਮਹਿਕ ਪੰਜਾਬ ਦੀ ਸ਼ੋਅ ਜਿਹੜਾ ਸਾਰੇ Australia ਦੇ ਵਿੱਚ ਹੋ ਰਿਹਾ, 14 ਜੂਨ ਨੂੰ ਬ੍ਰਿਸਬੇਨ ਦੇ ਵਿੱਚ ਹੋ ਰਿਹਾ ਆ। ਉੱਥੇ ਆਪਣੀ ਜਿਹੜੀ ਸੁਰਾਂ ਦੀ ਮਹਿਫਲ ਆ ਉਹ ਲਗਾਉਣਗੇ। ਤੇ ਮੇਰੀ ਮੁਰਾਦ ਆ Ranjeet Mani ਜੀ ਤੋਂ। ਸਤਿ ਸ਼੍ਰੀ ਅਕਾਲ ਮਣੀ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਬਹੁਤ ਬਹੁਤ ਦਲਜੀਤ ਜੀ ਤੁਹਾਨੂੰ ਸਤਿ ਸ਼੍ਰੀ ਅਕਾਲ ਔਰ ਸਾਰੇ ਦਰਸ਼ਕਾਂ ਨੂੰ ਨਿੱਘੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Thank you.
ਜੀ। ਤੇ ਮਣੀ ਜੀ, ਜਿੱਦਾਂ ਮਣੀ ਕਹਿ ਲਓ ਵੀ ਤੁਸੀਂ ਤਾਂ ਮਣੀ ਹੋ ਇੱਕ ਤਰ੍ਹਾਂ ਦੇ, ਹੈ ਨਾ? ਤੇ ਮਣੀ ਜਿਹੜਾ ਨਾਂ ਆ, ਇਹ ਪਹਿਲਾਂ ਹੀ ਘਰਦਿਆਂ ਨੂੰ ਪਤਾ ਲੱਗ ਗਿਆ ਸੀ ਵੀ ਸਾਡਾ ਜਿਹੜਾ ਮੁੰਡਾ ਆ ਇਹ ਤਾਂ ਵੀ ਜਾਣੀ ਗੁਣਾਂ ਦੀ ਖਾਣ ਨਿਕਲਣਾ?
ਨਹੀਂ, ਐਕਚੁਅਲੀ ਮੈਂ ਪਹਿਲਾਂ ਰਣਜੀਤ ਧਾਲੀਵਾਲ ਸੀਗਾ।
ਅੱਛਾ ਜੀ।
ਜਦੋਂ ਇਸ ਲਾਈਨ ਦੇ ਵਿੱਚ ਮੈਂ ਮੇਰੇ ਉਸਤਾਦ ਜੀ ਅਮਰ ਸਿੰਘ ਚਮਕੀਲਾ ਜੀ ਕੋਲ ਆਇਆ ਸੀਗਾ, ਉਸ ਟਾਈਮ ਰਣਜੀਤ ਧਾਲੀਵਾਲ ਸੀ ਮੈਂ।
ਅੱਛਾ ਜੀ। ਅੱਛਾ।
ਤੇ ਮਾਂ ਬਾਪ ਦਾ ਨਾਮ ਤਾਂ ਰਣਜੀਤ ਸਿੰਘ ਧਾਲੀਵਾਲ ਸੀਗਾ। ਰਣਜੀਤ ਸਿੰਘ, ਹਾਂਜੀ ਹਾਂਜੀ।
ਅੱਛਾ, ਠੀਕ ਹੈ। ਹਾਂਜੀ।
ਤੇ ਉਹ ਸਟਰਗਲ ਕੀਤੀ, ਮਿਹਨਤ ਕੀਤੀ ਆ ਕੇ ਲੁਧਿਆਣੇ ਦੇ ਵਿੱਚ, ਉਸਤਾਦ ਜੀ ਤੋਂ ਬੜਾ ਕੁਝ ਸਿੱਖਿਆ, ਚਮਕੀਲਾ ਜੀ ਤੋਂ।
ਅੱਛਾ, ਤੁਸੀਂ ਉਹਨਾਂ ਦੇ ਨਾਲ ਰਹੇ ਹੋ?
ਜੀ ਜੀ ਹਾਂ, 5-6 ਮਹੀਨੇ ਜੀ।
ਜੀ। ਅੱਛਾ ਜੀ।
ਫਿਰ ਬਾਈ ਬਚਨ ਬੇਦਲ ਜੀ ਨਾਲ ਮੈਂ ਕੁਲਦੀਪ ਮਾਨਕ ਸਾਹਿਬ ਦਫ਼ਤਰ ਦੇ ਵਿੱਚ ਮੇਲ ਹੋਇਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੇਰੀ ਪਹਿਲੀ ਟੇਪ ਆਈ ਸੀਗੀ ਵੰਝਲੀ ਯਾਰ ਦੀ, ਜਾਣੀ ਕਿ ਉਹਦਾ ਨਾਂ ਸੀਗਾ ਮਾਸ਼ੂਕ ਦਗੇਬਾਜ਼ ਨੇ।
ਜੀ। ਅੱਛਾ, ਠੀਕ ਹੈ।
ਉਸ ਟਾਈਮ ਪਰ ਇੱਕ ਜਿਹੜਾ ਰਣਜੀਤ ਧਾਲੀਵਾਲ ਥੋੜ੍ਹਾ ਜਿਹਾ ਲੰਮਾ ਨਾਂ ਕਰਕੇ ਥੋੜ੍ਹਾ ਜਿਹਾ ਬਾਈ ਬਚਨ ਬੇਦਲ ਨੇ ਨਾਂ ਰੱਖਿਆ ਸੀ ਮੇਰਾ।
ਅੱਛਾ ਜੀ।
Ranjeet Mani, ਇੱਕ ਤਖੱਲਸ ਜੀ ਜੀ, ਜਿਵੇਂ ਕਲਾਕਾਰਾਂ ਦਾ ਮਾਣਕ, ਪਾਰਸ, ਛਿੰਦਾ, ਇਸ ਤਰ੍ਹਾਂ ਮੇਰਾ ਨਾਂ ਰੱਖਿਆ ਗਿਆ Ranjeet Mani.
ਮਣੀ, ਅੱਛਾ ਜੀ, ਠੀਕ ਹੈ। ਤਖੱਲਸ ਦੇਤਾ ਜੀ। ਹਾਂਜੀ ਹਾਂਜੀ ਜੀ।
ਵੈਸੇ ਮਣੀ ਬਹੁਤ ਕੀਮਤੀ ਹੁੰਦੀ ਹੈ, ਲੋਕਾਂ ਦੱਸਦੀ ਹੈ।
ਹਾਂਜੀ।
ਤੇ ਉਹ ਮਣੀ ਤਾਂ ਨਹੀਂ, ਨਹੀਂ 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 ਨਹੀਂ, ਮੈਂ ਤਾਂ ਉਹ ਤਾਂ ਬੜੀ ਵੱਡੀ ਚੀਜ਼ ਹੈ, ਮੈਂ ਤਾਂ ਨਾ ਚੀਜ਼ ਹੈ।
ਨਹੀਂ, ਗੁਣਾਂ ਦੀ ਖਾਣ ਹੁੰਦੀ ਜੀ, ਇਦੋਂ ਵੱਡੀ ਤਾਂ ਕੋਈ ਚੀਜ਼ ਹੀ ਕੋਈ ਨਹੀਂ ਹੈ ਨਾ ਮਣੀ ਤੋਂ। ਜੀ ਜੀ
ਇਹ ਸਿਰਫ ਦਰਸ਼ਕਾਂ ਦਾ ਬਣਾਇਆ ਹੋਇਆ ਮੇਰਾ ਥੋੜ੍ਹਾ ਜਿਹਾ Ranjeet Mani ਹੈ, ਲੋਕਾਂ ਨੇ ਬਣਾਈ ਮਣੀ ਹੈ ਜੀ।
ਜੀ।
ਜੀ
ਤੇ ਨਹੀਂ, ਤੁਸੀਂ ਵੀ ਜੇ ਲੋਕਾਂ ਨੇ ਤੁਹਾਡੇ ਤੋਂ ਇਤਫਾਕ ਰੱਖਿਆ ਤੇ ਤੁਸੀਂ ਵੀ ਉਹ ਪੂਰਾ ਕੀਤਾ ਜੋ ਲੋਕਾਂ ਨੇ ਚਾਹਿਆ।
ਜੀ ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਵੱਧ ਚੜ੍ਹ ਕੇ ਉਹਨਾਂ ਨੂੰ ਪਿਆਰ ਸਨਮਾਨ ਜਿੰਨਾ ਤੁਹਾਨੂੰ ਮਿਲਿਆ, ਤੁਸੀਂ ਆਪਣੇ ਗੀਤਾਂ ਦੇ ਰਾਹੀਂ ਉਹਨਾਂ ਨੂੰ ਖੁਸ਼ੀ ਵੀ ਉਨੀ ਜ਼ਿਆਦਾ ਦਿੱਤੀ ਆ।
ਇਹ ਦਲਜੀਤ ਦੇ ਲੋਕਾਂ 'ਚ ਪਿਆਰ ਹੀ ਅੱਜ ਮੈਨੂੰ 35 ਸਾਲ ਹੋ ਗਿਆ ਹਿੱਟ ਹੋਏ ਨੂੰ।
35 ਸਾਲ ਜੀ, ਬਹੁਤ ਲੰਬਾ ਸਮਾਂ।
ਜੀ ਜੀ ਹਾਂਜੀ। ਤੇ ਇਹਨਾਂ ਗੀਤਾਂ ਨੂੰ ਅੱਜ ਵੀ ਲੋਕ ਉਸੇ ਤਰ੍ਹਾਂ ਪਿਆਰ ਦੇ ਰਹੇ ਜਿਸ ਤਰ੍ਹਾਂ 92 ਸਾਲ, ਸੌਰੀ 92 ਈਅਰ ਦੇ ਵਿੱਚ ਦੇ ਰਹੇ ਸੀ, 92 ਸੰਨ ਦੇ ਵਿੱਚ ਦੇ ਰਹੇ ਸੀਗੇ।
ਉਸੇ ਤਰ੍ਹਾਂ ਪਿਆਰ ਕਰਦੇ ਜਿੱਦਾਂ ਉਦੋਂ। ਜੀ।
ਅੱਜ ਵੀ ਉਸੇ ਤਰ੍ਹਾਂ ਲੋਕਾਂ ਨੂੰ ਜਿੱਥੇ ਕਿਤੇ ਮਰਜ਼ੀ ਰਾਂਝੇ ਦਾ ਪ੍ਰਿੰਸੀਪਲ ਵਿਆਹ ਦਾ ਕਾਰਡ ਸ਼ੁਰੂ ਕਰ ਦਿੰਦੇ, Ranjeet Mani ਦਾ ਗਾਣਾ ਨਾ, ਇਹ ਵੀ ਉਸ ਮਾਲਕ ਦੀ ਕਿਰਪਾ ਬਾਬੇ ਨਾਨਕ ਦੀ।
Ranjeet Mani. ਜੀ ਬਿਲਕੁਲ।
ਤੇ ਵਰਨਾ ਬੜਾ
ਤੇ ਅੱਜ ਵੀ ਜਦੋਂ ਮਹਿਫਲਾਂ ਜੁੜਦੀਆਂ, ਅਸੀਂ ਵੀ ਇੱਥੇ ਆਏ ਹਾਂ ਤੇ ਮਹਿਫਲਾਂ ਦੇ ਵਿੱਚ ਅਕਸਰ ਹੀ ਜਾਣਾ, ਜਦੋਂ ਯੰਗ ਜਿਹੜੇ ਨੌਜਵਾਨ ਮੁੰਡੇ ਆ ਉਹ ਇਕੱਠੇ ਹੁੰਦੇ ਆ, ਤੇ ਉਸ ਵੇਲੇ ਅੱਜ ਵੀ ਜਿਹੜਾ ਲੱਗਦਾ ਆ, ਜਾਂ ਕਹਿ ਲਓ ਵੀ ਉਹ ਵੇਲਾ ਜਿਹੜਾ ਆ ਟੁੱਟੇ ਦਿਲਾਂ ਦਾ ਵੇਲਾ ਸੀ ਉਸ ਟਾਈਮ, ਜਾਂ ਤੁਹਾਨੂੰ ਕੀ ਲੱਗਦਾ?
ਜੀ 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 ਬਿਲਕੁਲ। ਨਹੀਂ ਨਹੀਂ, ਪਿਆਰ ਤਾਂ ਹਰ ਵਰਗ ਦੇ ਵਿੱਚ ਹੁੰਦਾ, ਹਰ ਟਾਈਮ ਹੁੰਦਾ ਹੈ।
ਜੀ, ਜਾਣੀ ਉਹਨਾਂ ਦੀਆਂ ਤਸਵੀਰਾਂ ਬਦਲ ਜਾਂਦੀਆਂ
ਪਿਆਰ ਤਾਂ ਪਿਆਰ ਕਰਨਾ ਕੋਈ ਗੁਨਾਹ ਨਹੀਂ ਹੈ। ਹਾਂ, ਸਮਾਂ ਬਦਲ ਜਾਂਦਾ, ਸਮੇਂ ਦੇ ਨਾਲ ਥੋੜ੍ਹਾ ਜਿਹਾ ਪਰਿਭਾਸ਼ਾ ਬਦਲਦੀ ਪਿਆਰ ਦੀ।
ਜੀ।
ਕੁਛ ਲੋਕ ਉਹਨਾਂ ਟਾਈਮਾਂ ਦੇ ਵਿੱਚ ਸੱਚਾ ਪਿਆਰ ਹੁੰਦਾ ਸੀ ਜਦੋਂ, ਕਿਉਂਕਿ ਅੱਜ ਕੱਲ੍ਹ ਮੈਨੂੰ ਲੋਕ ਕਹਿੰਦੇ ਨੇ ਕਿ ਭਾਈ ਇਹ ਸੈਡ Song ਕਿਉਂ ਨਹੀਂ ਚੱਲਦੇ?
ਜੀ।
ਸੈਡ Song ਦੀ ਜਿਹੜੀ ਤਰਜ਼ ਬਦਲ ਗਈ ਹੈ, ਉਹ ਬੀਟ Song ਹੋ ਗਈ ਹੈ।
ਤਰਜ਼ ਬਦਲ ਗਈ ਜੀ। ਜੀ।
ਉਹ ਅੱਜ ਕੱਲ੍ਹ ਜੇ ਮੁੰਡੇ ਗਾਉਂਦੇ ਨੇ, ਸੈਡ Song ਗਾਉਂਦੇ ਨੇ ਤਾਂ ਉਹ ਬੀਟ ਵਿੱਚ ਗਾਉਂਦੇ ਨੇ। ਉਹ ਮੈਂ ਕਈ ਵਾਰ ਕਹਿੰਦਾ ਹੁੰਦਾ ਕਿਉਂਕਿ ਅੱਜ ਉਹ ਪਿਆਰ ਨਹੀਂ ਰਹੇ, ਸੱਚੇ ਪਿਆਰ ਖਤਮ ਹੋ ਗਏ।
ਜੀ।
ਪਹਿਲਾਂ ਲੋਕਾਂ ਵਿੱਚ ਸੱਚਾ ਪਿਆਰ ਹੁੰਦਾ ਸੀ। ਜੇ ਆਪਾਂ ਇਹ ਪਿਆਰ ਕੋਈ ਜ਼ਰੂਰੀ ਨਹੀਂ ਬੰਦੇ ਬੰਦੇ ਨਾਲ ਹੋਵੇ ਜਾਂ ਕਿਸੇ ਆਸ਼ਿਕ ਮਸ਼ੂਕ ਦਾ ਪਿਆਰ ਹੋਵੇ, ਇਹ ਪਿਆਰ ਤਾਂ ਮਾਂ ਬਾਪ ਨਾਲ ਹੀ ਹੋ ਸਕਦਾ, ਭੈਣ ਭਾਈ ਦਾ ਪਿਆਰ ਹੋ ਸਕਦਾ, ਉਸ ਰੱਬ ਨਾਲ ਹੀ ਪਿਆਰ ਹੋ ਸਕਦਾ।
ਜੀ ਬਿਲਕੁਲ। ਹੂੰ ਹੂੰ
ਸੋ ਉਦੋਂ ਪਿਆਰ ਸੱਚੇ ਹੁੰਦੇ ਸੀਗੇ।
ਹੂੰ
ਜੇ ਕੋਈ ਵੀ ਪਿਆਰ ਕਰਦੇ, ਕਿਸੇ ਵੀ ਲਾਈਨ ਦੇ ਪਿਆਰ ਕਰਦੇ, ਤਾਂ ਉਹ ਪਿਆਰ ਸੱਚਾ ਸੀਗਾ, ਉਦੋਂ ਇਸ਼ਕ ਸੱਚਾ ਸੀਗਾ। ਤੇ ਅੱਜ ਕੱਲ੍ਹ ਤਾਂ ਮੈਂ ਹੁਣ ਕਹਿਣਾ ਨਹੀਂ ਚਾਹੁੰਦਾ, ਆਹ ਮੋਬਾਈਲ ਫੋਨਾਂ ਨੇ ਸਾਡੇ ਕੰਮ ਹੀ ਖਰਾਬ ਕਰਤਾ।
ਜੀ, ਖਾਣਾ ਖਰਾਬ ਕਰ ਦਿੱਤਾ।
ਆਹ ਮੁੰਡੇ ਕੁੜੀਆਂ ਕੋਲੇ ਪੰਜ ਪੰਜ, ਦੋ ਦੋ ਤਾਂ ਮੋਬਾਈਲ ਨੇ ਤੇ ਪੰਜ ਪੰਜ ਸਿਮ ਕਾਰਡ ਹੁੰਦੇ ਆ।
ਜੀ,
ਜੇ ਤੂੰ ਨਹੀਂ ਤਾਂ ਹੋਰ ਸਹੀ।
ਜੀ ਬਿਲਕੁਲ ਬਿਲਕੁਲ।
ਤੇ ਸੱਚਾ ਪਿਆਰ ਕਿੱਥੋਂ ਹੋਣਾ?
ਨਹੀਂ, ਉਹ ਸਾਡੀ ਬਾਤ ਦਾ ਸੱਚਾ ਪਿਆਰ ਜਿਹੜਾ, ਹਾਂ, ਸੈਡ ਸੌਂਗ ਸੁਣਦਾ ਨਹੀਂ।
ਤੇ ਇਸੇ ਕਰਕੇ ਦਲਜੀਤ ਦੇ ਵੀ ਗਾਣੇ ਨਹੀਂ ਚੱਲਦੇ, ਸੈਡ Song ਸੁਣਦਾ ਨਹੀਂ ਪਸੰਦ। ਜੀ ਜੀ
ਜਾਂ ਕਹਿ ਲਓ ਵੀ ਉਸ ਵੇਲੇ ਜਿਹੜੇ ਲੋਕ ਹੈ ਬੜੇ ਭਾਵੁਕ ਹੁੰਦੇ ਸੀ, ਜਿਹੜੀ ਭਾਵਨਾ ਜਿਹੜੀ ਆ ਹੁਣ ਅੱਜ ਕੱਲ੍ਹ ਕੀ ਹੁੰਦਾ ਹੈ ਕਿ ਜਦੋਂ ਤੁਸੀਂ ਦੋਸਤੋ ਫੇਸਬੁੱਕ ਦੇ ਉੱਤੇ ਦੇਖਦੇ ਹੋ ਕਿ ਕਿਸੇ ਨੂੰ ਵਧਾਈਆਂ ਦਿੰਦੇ ਹੋ, ਬੜਾ ਤੁਸੀਂ ਲਿਖਦੇ ਹੋ ਭਾਜੀ ਖੁਸ਼ੀ ਚੜ੍ਹ ਗਈ ਆ, ਆਨੰਦ ਆ ਗਿਆ, ਬੱਲੇ ਬੱਲੇ, ਸਾਰੀਆਂ ਵਧਾਈਆਂ।
ਜੀ ਜੀ ਜੀ
ਥੱਲੇ ਕੋਈ ਮਾਰਗ ਦੀ ਗੱਲ ਆ ਜਾਵੇ ਵੀ ਕਿਸੇ ਦੀ ਮੌਤ ਹੋ ਗਈ ਆ, ਭਾਜੀ ਇੰਨਾ ਦੁਖੀ ਹੋਏ, ਜਾਣੀ ਇੱਕ ਸਕਿੰਟ ਦੇ ਵਿੱਚ ਜਿਹੜੀ ਤੁਹਾਡੀ ਭਾਵਨਾ ਬਦਲ ਜਾਂਦੀ ਆ ਤੁਸੀਂ ਅੱਗੇ ਜਾ ਕੇ। ਪਰ ਉਸ ਵੇਲੇ ਕੀ ਸੀ ਵੀ ਵਿਆਹ ਕਿਸੇ ਦਾ ਹੋਇਆ, 10-10 ਦਾ ਰੋਟੀ ਨਹੀਂ ਸੀ ਬੰਦਾ ਖਾਂਦਾ।
ਬਿਲਕੁਲ ਬਿਲਕੁਲ। ਪਿਆਰ ਸੀ ਲੋਕਾਂ ਦਾ ਆਪਸ ਵਿੱਚ, ਸਤਿਕਾਰ ਕਰਦੇ ਸੀ, ਵੱਡਿਆਂ ਦਾ ਸਤਿਕਾਰ ਕਰਦੇ ਸੀ।
ਹੂੰ ਜੀ
ਬੜੇ ਦੁੱਖ ਨਾਲ ਕਹਿਣਾ ਪੈਂਦਾ ਅੱਜ ਕਿ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਪਤਾ ਨਹੀਂ ਕਿੱਧਰ ਜਾ ਰਹੀ ਹੈ, ਅੱਛੀ ਚੀਜ਼ ਨੂੰ ਪਸੰਦ ਨਹੀਂ ਕਰ ਰਹੇ।
ਜੀ
ਅੱਜ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਜਿਹੜੇ ਕਮਲੇ ਕਲਾਕਾਰ ਨੇ ਨਾ, ਬਿਲਕੁਲ ਦਿਮਾਗੀ ਅਪਸੈਟ ਲੋਕ ਨੇ, ਉਹਨਾਂ ਨੂੰ ਅਸੀਂ ਲਾਈਕ ਕਰ ਰਹੇ ਹਾਂ, ਉਹਨਾਂ ਨੂੰ ਅਸੀਂ ਫਾਲੋ ਕਰ ਰਹੇ ਹਾਂ, ਉਹਨਾਂ ਨੂੰ ਵੋਟ ਕਰ ਰਹੇ ਹਾਂ।
ਜੀ, ਜੀ, ਉਹਨਾਂ ਨੂੰ ਵੋਟਾਂ ਹੀ ਪਾਉਂਦੇ ਹਾਂ ਅਸੀਂ
ਤੁਸੀਂ ਪਤਾ ਨਹੀਂ ਕਿੱਧਰ ਜਾ ਰਹੇ ਨੇ ਪੀੜ੍ਹੀ, ਪਰ ਆਉਣ ਵਾਲੇ ਸਮੇਂ ਰੱਬ ਰਾਖਾ ਸਾਡਾ ਕੀ ਬਣੂਗਾ ਪੰਜਾਬ ਦਾ।
ਜੀ। ਰੱਬ ਰਾਖਾ, ਬਿਲਕੁਲ।
ਜੀ ਜੀ
ਤੇ ਜਿੱਦਾਂ ਆਪਾਂ ਗੱਲ ਸਟਾਰਟਿੰਗ ਦੇ ਵਿੱਚ ਕੀਤੀ, Ranjeet Mani ਇੱਕ ਪਾਸੇ ਉਹ ਜੁੜ ਗਿਆ ਤੇ ਨਾਲ ਬਚਨ ਬੇਦਲ, ਨਾਂ ਵੀ ਦੇਖੋ ਹਨਾ ਬਈ, ਜਾਣੀ ਜਿਹਦਾ ਦਿਲ ਹੀ ਹੈ ਨਹੀਂ, ਬੇਦਲ ਹੀ ਆ ਬੰਦਾ, ਠੀਕ ਹੈ।
ਜੀ ਆ ਵਾਹ ਜੀ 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 ਜੀ।
ਇਹ ਜੋੜੀ ਨੇ ਕਹਿ ਲਓ ਵੀ ਕਮਾਲ ਹੀ ਕੀਤੀ ਬਈ ਇਹ ਕਿੱਦਾਂ, ਨਹੀਂ ਤਾਂ ਬਹੁਤ ਕੀ ਹੁੰਦਾ ਹੈ ਕਿ ਐਡੇ ਇੱਕ ਵਾਰੀ ਤੁਸੀਂ ਪ੍ਰੋਜੈਕਟ ਦਿੰਦੇ ਹੋ, ਬੰਦਾ ਚਾਹੁੰਦਾ ਵੀ ਯਾਰ ਅੱਗੇ ਆਪਾਂ ਹੋਰ ਕੁਛ ਕਰੀਏ, ਪਰ ਲਗਾਤਾਰ ਕੈਸਟਾਂ ਤੇ ਕੈਸਟਾਂ, ਤੇ ਇਹ ਵੀ ਕੈਸਟਾਂ ਇੱਦਾਂ ਹੋ ਗਈਆਂ ਵੀ ਜਿੱਦਾਂ ਲੋਕੀ ਅੱਜ ਕੱਲ੍ਹ ਵਿਆਹ ਤੇ ਪਕੌੜਿਆਂ ਨੂੰ ਪੈਂਦੇ ਆ ਹਨਾ, ਤੇ ਬਿਲਕੁਲ ਇਸੇ ਤਰੀਕੇ ਦੇ ਭਾਅ ਨਾਲ ਵਿਕੀਆਂ ਕਿ
ਉਹ ਦਲਜੀਤ ਜੀ, ਉਦੋਂ ਉਹਨਾਂ ਟਾਈਮਾਂ ਦੇ ਵਿੱਚ ਅਕਸਰ ਮੇਰੇ ਪੋਸਟਰਾਂ ਉੱਤੇ ਲਿਖਿਆ ਜਾਂਦਾ ਸੀ ਜੇ ਜਿਸ ਤਰ੍ਹਾਂ ਸਾਡੀ ਜਵਾਨੀ ਦੀਆਂ ਮੁਬਾਰਕਾਂ ਟੇਪ ਆਈ ਸੀ, ਉਹਦੇ 'ਚ ਜਦੋਂ ਅਸੀਂ ਅਜੀਤ ਦੇ ਵਿੱਚ ਅਖਬਾਰ ਦੇ ਐਡ ਲਾਈ ਸੀਗੀ, ਉਹ 'ਚ ਲਿਖਿਆ ਗਰਮ ਪਕੌੜਿਆਂ ਵਾਂਗ ਵਿਕ ਰਹੀ ਕੈਸਟ।
ਜੀ ਹਾਂਜੀ, ਜੀ, ਅੱਛਾ ਜੀ, ਠੀਕ ਆ, ਠੀਕ ਆ, ਅੱਛਾ ਜੀ।
ਹਾਂਜੀ ਹਾਂਜੀ। ਤੇ ਰਹੀ ਗੱਲ ਤੁਸੀਂ ਹਾਂਜੀ, ਇਹ ਐਕਚੁਅਲੀ ਦਲਜੀਤ ਜੀ, ਕੋਈ ਵੀ ਕਲਾਕਾਰ, ਕੋਈ ਵੀ ਰਾਈਟਰ, ਇਹ ਮਾਲਕ ਪੈਦਾ ਕਰਦਾ ਇੱਥੇ, ਇਸ ਦੁਨੀਆ ਤੇ ਪੈਦਾ ਨਹੀਂ ਹੁੰਦੇ, ਇਹ ਉੱਤੋਂ ਹੀ ਪੈਦਾ ਹੁੰਦੇ ਪਿੱਛੋਂ, ਕਿਉਂਕਿ ਗਾਣੇ ਲਿਖਣੇ ਵੀ ਇਹ ਮਾਲਕ ਦਾ ਹੁਕਮ ਹੁੰਦਾ, ਉਹੀ ਇਹਨੂੰ ਕਲਮ ਜਿਹੜੇ ਅੱਖਾਂ ਕਿਤਾਬ ਦੇ ਕਾਪੀ ਤੇ ਵਿਚਰਦੇ ਨੇ ਤਾਂ ਉਹੀ ਗੀਤ ਬਣਦੇ ਨੇ, ਉਹ ਮਾਲਕ ਦੀ ਕਿਰਪਾ ਨਾਲ।
ਬਚਨ ਬੇਦਲ ਹੋਣਾ ਦੀ ਵੀ ਕਿੱਦਾਂ ਕਿੱਦਾਂ ਇਹ ਬਣਿਆ? ਜੀ ਜੀ ਜੀ। ਇਹ ਤਾਂ ਬਹੁਤ ਵੱਡੀ ਗੱਲ ਹੈ। ਹੂੰ ਜੀ ਜੀ ਜੀ।
ਸੋ ਜੇ ਕਲਾਕਾਰ ਤੇ ਨਾਲ ਰਾਈਟਰ, ਤੇ ਰਾਈਟਰ ਦੀ ਗੱਲ ਕੀਤੀ, ਮੈਂ ਕਲਾਕਾਰ ਦੀ ਗੱਲ ਕਰਦਾ, ਕਲਾਕਾਰ ਵੀ ਉੱਤੋਂ ਪੈਦਾ ਹੁੰਦਾ ਹੈ।
ਹੂੰ
ਜੀ ਹਾਂਜੀ, ਇਹ ਤਾਂ ਧੁਰੋਂ ਹੀ ਉਸ ਮਾਲਕ ਨੇ ਕੋਈ ਪੁਰਾਣੇ ਜਨਮਾਂ ਦਾ ਕੁਛ ਲੇਖਾ ਜੋਖਾ ਹੁੰਦਾ, ਅੱਛਾ ਚੰਗੇ ਕਰਮ ਕੀਤੇ ਹੁੰਦੇ ਤੇ ਉਹ ਇਸ ਜਨਮ ਵਿੱਚ ਸਾਨੂੰ ਕਲਾਕਾਰ ਪੈਦਾ ਹੁੰਦਾ।
ਜੀ ਜੀ।
ਜੀ
ਤੇ ਜਿੱਦਾਂ ਤੁਸੀਂ ਹੁਣ ਗੱਲ ਕੀਤੀ ਵੀ ਅੱਜ ਕੱਲ੍ਹ ਜਿਹੜਾ ਆ ਰੀਲਾਂ ਦਾ ਸਮਾਂ ਆ ਗਿਆ, ਜ਼ਮਾਨਾ ਜਿਹੜਾ ਆ ਬਦਲ ਗਿਆ, ਸਾਡੀਆਂ ਨਾ ਤਾਂ ਉਹ ਫੀਲਿੰਗ ਸੁਣ ਰਹੀਆਂ, ਸਾਡੇ ਜਿਹੜੇ ਆ ਬੇਸੁਰੇ ਗਾਇਕ ਜਿਹੜੇ ਆ ਉਹ ਆਉਂਦੇ ਆ ਅੱਗੇ, ਤੇ ਉਹ ਅੱਗੇ ਆ ਕੇ ਜਿਹੜੇ ਆ ਬਦੋ ਬਦੀ ਸਾਡੇ ਉੱਤੇ ਚੜ੍ਹ ਜਾਂਦੇ ਆ।
ਜੀ
ਤੇ ਉਹ ਜਿਹੜਾ ਜਦੋਂ ਇਦਾਂ ਦਾ ਜ਼ਮਾਨਾ ਹੁੰਦਾ ਆ, ਤੁਸੀਂ ਤਾਂ ਫਿਰ ਉਦੋਂ ਸਟੇਜਾਂ ਬਹੁਤ ਲਾਈਆਂ ਉਹਨਾਂ ਦਿਨਾਂ ਦੇ ਵਿੱਚ, ਤਾਂ ਤੁਸੀਂ ਸੁਪਰ ਬਿਜ਼ੀ ਹੁਣ ਵੀ ਤੁਸੀਂ ਹੋ, ਪਰ ਹੁਣ ਤੇ ਉਦੋਂ ਦਾ ਕੀ ਤੁਸੀਂ ਫਰਕ ਦੇਖਦੇ ਹੋ?
ਜੀ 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 ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਨਹੀਂ, ਆਡੀਅੰਸ ਜਿਹੜੀ ਹੈ ਉਹ ਸੇਮ ਹੀ ਹੈ।
ਅੱਛਾ,
ਹਾਂ, ਆਡੀਅੰਸ ਕੋਈ ਗੱਲ ਨਹੀਂ, ਥੋੜ੍ਹਾ 10, 15 ਸਾਲ 20 ਸਾਲ ਬਾਅਦ ਸੋਚ ਦਾ ਫਰਕ ਪੈਂਦਾ, ਬੰਦੇ ਦੀ ਥਿੰਕਿੰਗ ਦਾ ਫਰਕ ਪੈਂਦਾ, ਤੇ ਹਰ ਪੀੜ੍ਹੀ ਦੇ ਨਵਾਂ ਉਹ ਕੁਛ ਨਵਾਂ ਚਾਹੁੰਦੀ ਹੁੰਦੀ ਹੈ।
ਫਰਕ ਪੈਂਦਾ। ਹੂੰ ਜੀ
ਤੇ ਬਟ ਇੰਨੀ ਵੀ ਸੋਚ ਨਿੱਘਰ ਨਹੀਂ ਜਾਣੀ ਚਾਹੀਦੀ। ਜਿਹੜੇ ਅਸੀਂ ਅੱਜ ਕਲਾਕਾਰੀ ਨੂੰ, ਜਿਹੜੇ ਅੱਜ ਇੰਨੇ ਅੱਛੇ ਅੱਛੇ ਕਲਾਕਾਰ ਬੱਚੇ ਵੀ ਜਿਹੜੇ ਨਵੇਂ ਗਾਉਣ ਵਾਲੇ ਬਹੁਤ ਅੱਛੇ ਨੇ, ਬਹੁਤ ਸੋਹਣੇ ਗਾਉਂਦੇ ਨੇ, ਜਿਹੜੇ ਸਾਡੇ ਨਾਲੋਂ ਪਤਾ ਅਸੀਂ ਤਾਂ ਬਹੁਤ ਪਿੱਛੇ ਵਾਲੇ, ਸਾਡੇ ਨਾਲੋਂ ਬਹੁਤ ਵਧੀਆ ਗਾਉਂਦੇ ਨੇ, ਬਟ ਉਹ ਵਿਚਾਰੇ ਬਹੁਤ ਪਿੱਛੇ ਨੇ, ਕਿਉਂਕਿ ਉਹਨੂੰ ਅਣਗੌਲਿਆ ਕੀਤਾ ਜਾਂਦਾ ਹੈ।
ਜੀ ਹਾਂਜੀ ਜੀ ਹੂੰ ਹੂੰ
ਤੇ ਕੁਝ ਕਮਲੇ ਲੋਕਾਂ ਮੈਂ ਪਹਿਲਾਂ ਵੀ ਕਿਹਾ, ਕੁਝ ਪਾਗਲ ਲੋਕਾਂ ਨੂੰ ਹੀ ਨਾ ਉਹਨੂੰ ਗਾਉਣ ਦਾ ਪਤਾ, ਨਾ ਵਿਚਾਰੇ ਨੂੰ ਕੋਈ ਬੁੱਧੀ ਪਤਾ, ਨਾ ਉਹਨੂੰ ਖਾਣ ਦਾ ਪਤਾ, ਨਾ ਉਹਨੂੰ ਪਹਿਨਣ ਦਾ ਪਤਾ।
ਜੀ।
ਤੇ ਉਹਨਾਂ ਲੋਕਾਂ ਨੂੰ ਅਸੀਂ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਬੜਾ ਲਾਈਕ ਕਰ ਰਹੇ ਹਾਂ ਅੱਜ।
ਹੂੰ
ਤੇ ਇਸ ਕਰਕੇ ਪੰਜਾਬ ਦੇ ਜਿਹੜੇ ਟੈਲੈਂਟ ਆ ਉਹ ਬਹੁਤ ਪਿੱਛੇ ਜਾ ਰਿਹਾ ਜੀ ਅੱਜ ਦੇ ਸਮੇਂ ਦੇ ਵਿੱਚ।
ਜੀ। ਉਹ ਸ਼ਾਇਦ ਲਾਇਕ ਦਾ ਕਾਰਨ ਇੱਕ ਸ਼ਾਇਦ ਇਹ ਵੀ ਹੈ ਵੀ ਅਸੀਂ ਸ਼ਾਇਦ ਉਹਨਾਂ ਤੇ ਤਰਸ ਕਰ ਲੈਂਦੇ ਹਾਂ, ਮੈਨੂੰ ਲੱਗਦਾ ਵੀ ਹਾਂ।
ਨਹੀਂ, ਇੱਥੇ ਨਹੀਂ, ਇਹ ਗੱਲ ਬਿਲਕੁਲ ਗਲਤ ਹੈ।
ਅੱਛਾ ਜੀ, ਅੱਛਾ ਜੀ।
ਤਰਸ ਕਰਨਾ ਇਹ ਤੁਹਾਨੂੰ ਕੋਈ ਅਕਸਰ ਉਹ ਜਿੰਨੇ ਕੁ ਜੋਗਾ ਹੈ ਓਨਾ ਕਰੋ ਨਾ ਤਰਸ। ਇਹ ਥੋੜ੍ਹੀ ਉਹਨੂੰ ਸੁਪਰ ਹਿੱਟ ਬਣਾ ਦਿਓ, ਉਹਨੂੰ ਗਾਉਣਾ ਵੀ ਨਹੀਂ ਆਉਂਦਾ, ਉਹਨੂੰ ਪਤਾ ਹੀ ਨਹੀਂ ਮੈਨੂੰ ਗਾਇਕੀ ਕੀ ਹੁੰਦੀ, ਕੀ ਗਾਉਣਾ ਕੀ ਹੈ, ਜਾਂ ਕਿੱਥੇ ਖੜ੍ਹਨਾ ਕਿੱਥੇ, ਕੀ ਕੱਪੜੇ ਕਿੱਦਾਂ ਦੇ ਪਾਉਣੇ, ਉਸ ਬੰਦੇ ਨੂੰ ਨਾ ਹੀਰੋ ਬਣਾਓ, ਉਹ ਗਲਤ ਹੈ।
ਜ਼ਿਆਦਾ ਕਰ ਜਾਂਦੇ ਆ। ਜੀ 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 ਜੀ। ਹਾਂਜੀ ਹਾਂਜੀ ਜੀ।
ਹਾਂ, ਉਹਦੀ ਹੈਲਪ ਕਰੋ, ਮੈਂ ਵੱਖਰੀ ਗੱਲ, ਉਹ ਨਹੀਂ ਮੈਂ ਕਹਿੰਦਾ ਵੀ ਉਹਦਾ ਜੇ ਹੈਲਪ ਕਰ ਸਕਦੇ ਹੋ, ਹੋਰ ਤਰ੍ਹਾਂ ਹੈਲਪ ਹੋ ਸਕਦੀ ਬੜੀ ਤਰ੍ਹਾਂ।
ਠੀਕ ਹੈ। ਹੂੰ ਬਿਲਕੁਲ
ਹਾਂ, ਤੁਸੀਂ ਜੇ ਲਾਈਕ ਕਰਨਾ ਕਿਸੇ ਬੰਦੇ ਨੂੰ ਜਿਹੜਾ ਅੱਛਾ ਟੈਲੈਂਟ ਹੈ, ਉਹਦਾ ਅੱਛੇ ਗਾਉਣ ਵਾਲੇ ਬਹੁਤ ਮੁੰਡੇ ਪਏ ਨੇ, ਉਹਨਾਂ ਨੂੰ ਲਾਈਕ ਕਰੋ, ਉਹਨਾਂ ਨੂੰ ਸ਼ੇਅਰ ਕਰੋ, ਉਹਨਾਂ ਨੂੰ ਸਪੋਰਟ ਕਰੋ ਜਾ ਕੇ।
ਜੀ, ਬਿਲਕੁਲ।
ਜੀ
ਤੇ ਮਣੀ ਸਾਹਿਬ, Australia ਤੁਸੀਂ ਦੌਰੇ ਦੇ ਉੱਤੇ ਹੋ ਤੇ ਤੁਸੀਂ ਬਾਕੀ ਦੇਸ਼ਾਂ ਦੇ ਵਿੱਚ ਵੀ ਘੁੰਮਦੇ ਰਹੇ ਹੋ, ਤੇ ਬਾਹਰ ਵੀ ਜਿਹੜਾ ਆ ਪੰਜਾਬ ਆ ਗਿਆ, ਜਿੱਦਾਂ ਤੁਸੀਂ ਹੁਣ ਦੱਸਿਆ ਕਿ ਪੰਜਾਬ ਦੇ ਵਿੱਚ ਥੋੜ੍ਹਾ ਜਿਹਾ ਸਾਡਾ ਜਿਹੜਾ ਆ ਅਸੀਂ ਹੋਰ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਚਾਹਣ ਲੱਗ ਗਏ, ਬਾਹਰਲੇ ਦੇਸ਼ਾਂ ਵਿੱਚ ਕਿੱਦਾਂ ਦੀਆਂ ਚੀਜ਼ਾਂ ਤੁਹਾਨੂੰ ਲੱਗੀਆਂ?
ਜੀ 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 ਬਿਲਕੁਲ। ਨਹੀਂ, ਬਹੁਤ ਪਿਆਰ ਕਰਦੇ ਲੋਕ, ਤੇ ਜਿਹੜੇ ਪੰਜਾਬੀ ਤਾਂ ਪੰਜਾਬੀ ਆ ਨਾ, ਚਾਹੇ ਜਿੱਥੇ ਮਰਜ਼ੀ ਵਸੇ ਹੋਣ, ਉਹ ਆਪਣੇ ਸੱਭਿਆਚਾਰ ਨੂੰ, ਆਪਣੇ ਵਿਰਸੇ ਨੂੰ ਤੇ ਪੰਜਾਬੀ ਮਾਂ ਬੋਲੀ ਨੂੰ ਬਹੁਤ ਪਿਆਰ ਕਰਦੇ ਨੇ।
ਪੰਜਾਬੀ ਪੰਜਾਬ, ਹਾਂ ਜੀ ਜੀ।
ਤੇ ਖਾਸ ਤੌਰ 'ਤੇ ਮੇਰੇ ਗੀਤਾਂ ਨੂੰ ਬੜਾ ਪਿਆਰ ਕੀਤਾ, ਜਿੱਥੇ ਵੀ ਮੈਂ ਗਾਉਂਦਾ, ਚਾਹੇ ਉਹ ਚੰਨਾ ਪਾਸਪੋਰਟ ਬਣਾ ਲਿਆ ਜਾਂ ਤੇਰੇ ਵਿਆਹ ਦਾ ਕਾਰਡ, ਰਾਂਝੇ ਦਾ ਪ੍ਰਿੰਸੀਪਲ, ਸੱਜਣਾ ਤੋਂ ਆਉਣ ਦੀ ਤਰੀਕ ਪੁੱਛਿਆ, ਪਿੰਡੋਂ ਨੱਚਦੀ ਹਵਾ, ਹਜ਼ਾਰਾਂ ਲੱਖਾਂ ਸੈਂਕੜੇ ਗੀਤ ਨੇ ਜਾਣੀ ਕਿ।
ਜੀ ਹਾਂਜੀ। ਜੀ।
ਜਾਂ ਪੁੱਤ ਪਰਦੇਸੋਂ ਤੇਰਾ ਕਰਕੇ ਕਮਾਈਆਂ ਆਇਆ, ਦੇਊਗਾ ਉਲਾਂਭੇ ਸਾਰੇ ਲਾਹ ਮੀ। ਬਾਈ ਬਚਨ ਬੇਦਲ ਨੇ ਅੱਜ ਤੋਂ ਇਹ ਮੇਰੇ ਖਿਆਲ 20-25 ਸਾਲ ਪਹਿਲਾਂ ਲਿਖਿਆ ਗਾਣਾ, ਜੋ ਅੱਜ ਜਿਹੜਾ ਹੋ ਰਿਹਾ, ਅੱਜ ਪੰਜਾਬ ਦੇ ਵਿੱਚ ਜੋ ਵਾਪਰ ਰਿਹਾ, ਸਹੀ ਕਮਾਈ ਕਰਨ ਜਾਂਦੇ ਬਾਹਰੋਂ, ਤੇ ਜੇ ਇੱਥੋਂ ਬੱਚਾ ਜਦੋਂ ਬਾਹਰੋਂ ਕਮਾਈ ਕਰਕੇ ਆਉਂਦਾ ਹੈ, ਉਹ ਗੱਲਾਂ ਪਹਿਲਾਂ ਬਿਆਨ ਕਰਦੇ ਸੀ।
ਜੀ। ਅੱਜ ਜਿਹੜਾ, ਹਾਂ, ਹੋ ਰਿਹਾ। ਹੂੰ ਹੂੰ
ਜਾਂ ਵਿਆਹੀ ਨਾ ਸਮੁੰਦਰ ਤੋਂ ਪਾਰ ਬਾਬਲਾ।
ਹਾਂ, ਕਿਆ ਬਾਤ ਆ
ਹਾਂਜੀ, ਤੇ ਇਸ ਗਾਣੇ ਬਚਨ ਬੇਦਲ ਬਾਈ ਨੇ ਬੜਾ ਅੱਛਾ ਲਿਖਿਆ ਹੈਗਾ।
ਜੀ।
ਤੇ ਮੇਰਾ ਖਿਆਲ ਮੈਂ ਉਹਦੇ ਕਰਕੇ ਹੀ ਅੱਜ ਇਸ ਮੁਕਾਮ 'ਤੇ ਹਾਂ।
ਹੂੰ ਜੀ।
ਅੱਜ ਤੁਹਾਡੇ ਵਰਗੇ ਵੀਰਾਂ ਦੇ ਬਾਹਰਲੇ ਮੁਲਕਾਂ ਦੇ Australia, Canada, America, England, all Europe ਸਾਰੇ ਵਿੱਚ ਤੁਹਾਡੇ ਵਰਗੇ ਵੀਰਾਂ ਦੇ ਦਰਸ਼ਨ ਹੁੰਦੇ, ਤੁਸੀਂ ਪਿਆਰ ਕਰਦੇ ਹੋ।
ਜੀ।
ਇਹ ਸਾਡੇ ਵੀਰਾਂ ਕਰਕੇ ਬਾਈ ਬਚਨ।
ਤੇ ਸਾਡੇ ਵੀ ਇਹ ਵੱਡੇ ਭਾਗ ਨੇ ਕਿ ਤੁਸੀਂ ਆਉਂਦੇ ਹੋ ਤੇ ਆ ਕੇ ਸਾਡੇ ਨਾਲ ਤੁਸੀਂ ਰੂਬਰੂ ਹੁੰਦੇ ਹੋ ਤੇ ਸਾਡੇ ਦਰਸ਼ਕਾਂ ਦੇ ਵੀ ਰੂਬਰੂ ਹੁੰਦੇ ਹੋ ਤੇ ਆਪਣੀਆਂ ਗੱਲਾਂ ਜਿਹੜੀਆਂ ਆ ਦੱਸਦੇ ਹੋ, ਕਿਉਂਕਿ ਇਹ ਇੱਕ ਬੜਾ ਮੁਕਾਮ ਜਿਹੜਾ ਇੱਥੇ ਤੱਕ ਪਹੁੰਚਣਾ, ਜਾਂ ਕਹ ਲਓ ਕਿ Ranjeet Mani, ਇਹ ਇੱਕ ਦਿਨ ਦੇ ਵਿੱਚ ਨਹੀਂ ਹੁੰਦਾ।
Thank you ਜੀ। ਜੀ। ਨਹੀਂ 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 ਨਹੀਂ,
ਇਹ ਬਹੁਤ ਵੱਡੀ ਸਟਰਗਲ ਹੁੰਦੀ ਆ। ਆਪਾਂ ਇੱਦਾਂ ਦੇਖ ਲੈਂਦੇ ਆ ਨਾ ਕਿ ਵੀ ਉਹ ਜਿਹੜਾ ਬੰਦਾ ਆ ਸਟੇਜ ਦੇ ਉੱਤੇ ਆ, ਸ਼ਾਇਦ ਬਹੁਤ ਸਾਰੇ ਲੋਕ ਇਸੇ ਕਰਕੇ ਗਾਇਕੀ ਵੱਲ ਨੂੰ ਹੋ ਜਾਂਦੇ ਆ।
ਅਕਸਰ ਤੁਹਾਡੇ ਵਿੱਚ ਗੱਲ ਹੈ, ਲੋਕ ਕਲਾਕਾਰ ਨੂੰ ਕਹਿੰਦੇ ਯਾਰ ਰਾਤੋਂ ਰਾਤ ਸਟਾਰ ਬਣ ਗਿਆ, ਪਤਾ ਨਹੀਂ ਲੱਗਾ ਯਾਰ ਕਿੱਥੋਂ ਨਿਕਲਿਆ, ਬਟ ਉਹਦੇ ਪਿੱਛੇ ਉਹਨੂੰ ਪਤਾ ਨਹੀਂ, ਲੋਕਾਂ ਨੂੰ ਇਹ ਨਹੀਂ ਪਤਾ।
ਹਾਂਜੀ ਜੀ, ਰਾਤੋਂ, ਹਾਂ, ਕਿੱਥੋਂ ਨਿਕਲਿਆ, ਬਿਲਕੁਲ
ਮੈਂ ਹਰ ਸਟੇਜ ਤੇ ਕਹਿੰਦਾ, ਇੰਟਰਵਿਊ 'ਚ ਕਹਿੰਦਾ ਹੁੰਦਾ ਕਿ ਉਸ ਵਿਚਾਰੇ ਨੇ ਪਤਾ ਨਹੀਂ ਕਿੰਨੇ ਲੋਕਾਂ ਦੇ ਭਾਂਡੇ ਮਾਂਜੇ ਹੁੰਦੇ ਆ, ਕਿੰਨੀਆਂ ਕਲਾਕਾਰਾਂ ਦੇ ਕੱਪੜੇ ਧੋਤੇ ਹੁੰਦੇ ਆ, ਤੇ ਕਿੰਨੇ ਦਫ਼ਤਰਾਂ 'ਚ ਝਾੜੂ ਪੋਚੇ ਲਾਏ ਹੁੰਦੇ।
ਜੀ, ਹੂੰ ਜੀ, ਬਿਲਕੁਲ ਬਿਲਕੁਲ। ਹੂੰ
ਮੈਂ ਹਰ ਕਹਿੰਦਾ ਹੁੰਦਾ ਇੰਟਰਵਿਊ ਦੇ ਵਿੱਚ, ਤੇ ਮੈਂ ਹੀ ਬੜੇ ਕੀਤੀ ਸਟਰਗਲ ਬੜੇ ਤਾਂ
ਹਾਂਜੀ। ਹਾਂ, ਨਹੀਂ ਹੁਣ ਤਾਂ ਜਿੱਦਾਂ ਹੈਗਾ ਵੀ ਆਨਲਾਈਨ ਹੈਗਾ ਆ, ਅਸੀਂ ਆਨਲਾਈਨ ਟੀਚਿੰਗ ਕਲਾਸਿਸ ਵੀ ਲੈ ਸਕਦੇ ਹਾਂ, ਜਾਂ ਪਤਾ ਲੱਗ ਗਿਆ, ਟਰਾਂਸਪੋਰਟ ਦੇ ਸਾਧਨ ਵੀ ਹੋ ਗਏ।
ਜੀ।
ਤੁਹਾਡੇ ਵੇਲੇ ਇਦਾਂ ਦਾ ਉਸਤਾਦੀ ਸ਼ਾਗਿਰਦੀ ਵਾਲਾ ਸਿਸਟਮ ਹੁੰਦਾ ਸੀ, ਕਿੱਦਾਂ ਦਾ ਚੱਲਦਾ ਸੀ ਉਹ?
ਬਟ ਉਹ ਬੜਾ ਬਹੁਤ ਅੱਛਾ ਵੇਲਾ ਸੀਗਾ, ਬਹੁਤ ਵਧੀਆ ਸੀ, ਲੋਕ ਸਿੱਖ ਕੇ ਆਉਂਦੇ ਸੀ ਕਲਾਕਾਰ।
ਅੱਛਾ ਜੀ। ਜੀ।
ਹਾਂ, ਦੂਜੀ ਗੱਲ ਇਹ ਹੈ ਵੀ ਜਿਹੜਾ ਅੱਜ ਦਾ ਯੁੱਗ ਹੈ, ਮੀਡੀਆ ਦਾ ਯੁੱਗ ਹੈ, ਪੈਸੇ ਦਾ ਯੁੱਗ ਹੈ, ਇਹਦੇ ਵਿੱਚ ਸਿਰਫ ਤੁਸੀਂ ਫਿਊ ਟਾਈਮ ਲਈ ਸ਼ੌਕ ਪੂਰਾ ਕਰ ਸਕਦੇ ਹੋ ਆਪਣਾ।
ਹਾਂਜੀ। ਹੂੰ
ਮੈਂ ਵੀ ਆਖਿਆ ਹਰ ਇੰਟਰਵਿਊ 'ਚ ਕਹਿੰਦਾ ਹੁੰਦਾ ਕਿ ਤੁਸੀਂ ਨਵੇਂ ਕਲਾਕਾਰਾਂ ਨੂੰ ਇਹ ਕਹਿੰਦਾ ਕਿ ਸਿੱਖ ਕੇ ਆਓ ਯਾਰ, ਸਾਲ ਬਾਅਦ ਆ ਜਾਓ, ਕੋਈ ਨਹੀਂ ਗੱਲ ਨਹੀਂ।
ਹਾਂਜੀ। ਹੂੰ
ਇਹ ਨਾ ਕੋਈ ਪਹਿਲਾਂ ਮੈਂ ਹੁਣੇ ਮੈਂ ਗਾਣਾ ਹਿੱਟ ਹੋ ਜਾਏ ਮੇਰਾ ਤੇ ਮੈਂ, ਹਾਂ, ਇਹ ਗੱਲ ਵੱਖਰੀ ਹੈ, ਤੁਸੀਂ ਸ਼ੌਕ ਪੂਰਾ ਜ਼ਰੂਰ ਕਰ ਲਓਗੇ, ਇੱਕ ਵਾਰੀ ਹਿੱਟ ਹੋ ਜਾਓਗੇ, ਗਾਣਾ ਹਿੱਟ ਹੋ ਜਾਊ।
ਬਸ ਬਸ। ਹੂੰ
ਬੜੇ ਲੋਕ, ਬੜੇ ਕਲਾਕਾਰ ਨੇ ਇੱਦਾਂ ਦੇ ਜਿਹੜੇ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਬੜੇ ਇੱਕ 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 ਹਿੱਟ ਵਾਲੇ ਬਹੁਤ ਨੇ, ਇੱਕ ਗਾਣੇ ਹਿੱਟ ਵਾਲੇ, ਬਟ ਬਾਅਦ 'ਚ ਲੱਭਦੇ ਨਹੀਂ ਕਿਤੇ।
ਜੀ। ਹੂੰ
ਉਹਦਾ ਕਾਰਨ ਇਹੀ ਹੈ, ਉਹ ਸਿੱਖ ਕੇ ਨਹੀਂ ਆਉਂਦੇ।
ਸਿੱਖ ਨਹੀਂ ਆਉਂਦੇ ਤੇ ਕੋਈ ਟਿਕਣਾ ਜਿਹੜਾ ਆ ਉੱਥੇ ਬਹੁਤ ਔਖਾ।
ਜੀ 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 ਜੇ ਤੁਸੀਂ ਲੰਬਾ ਸਮਾਂ ਇਸ ਗਾਇਕੀ ਦੇ ਵਿੱਚ ਜਾਂ ਇਸ ਲਾਈਨ ਦੇ ਵਿੱਚ ਕੱਟਣਾ ਹੈ, ਰਹਿਣਾ ਹੈ, ਤਾਂ ਫਿਰ ਤੁਹਾਨੂੰ ਸਿੱਖਣਾ ਪਊ।
ਹੂੰ ਜੀ, ਸਿੱਖਣਾ ਪਊਗਾ।
ਜੀ ਜੀ
ਤੇ ਕਦੀ ਤੁਸੀਂ ਗਾਇਆ ਸੀ ਵੀ ਸੋਹਣਿਆ ਤੂੰ ਚੰਨਾ ਪਾਸਪੋਰਟ ਬਣਾ ਲਿਆ, ਚੋਰੀ ਚੋਰੀ ਚੋਰਾ ਵੇ ਤਾਂ ਵੀਜ਼ਾ ਵੀ ਲਵਾ ਲਿਆ, ਥੋੜੇ ਕੁ ਦਿਨਾਂ ਦੇ ਵਿੱਚ ਤੇਰੀ ਆ ਫਲਾਈਟ, ਕਹਿੰਦੇ।
ਹਾਂਜੀ,
ਹੁਣ ਸੁਣਾਓ ਥੋੜਾ ਜਿਹਾ।
ਪਾਸਪੋਰਟ ਨਹੀਂ, ਪੋਰਟ ਸੀਗਾ ਭਾਈ,
ਅੱਛਾ ਜੀ, ਠੀਕ ਆ। ਉਹ ਵੀ ਬਦਲਿਆ ਹੋਇਆ, ਠੀਕ ਹੈ।
ਉਹ ਸਮਾਂ ਸੀਗਾ।
ਹਾਂ, ਅੱਛਾ, ਕਿੱਦਾਂ ਕਹਿੰਦੇ ਸੀ ਤੁਸੀਂ ਪਾਸਪੋਰਟ?
ਕਿਉਂਕਿ ਮੈਂ ਅੱਜ ਵੀ ਕਹਿੰਦਾ ਨਹੀਂ, ਮੈਂ ਕਿਹਾ ਤੁਹਾਡੀ ਸਹੀ ਗੱਲ, ਪੋਰਟ ਹੀ ਗਈ, ਪੋਰਟ ਹੀ ਗਿਆ, ਕਿਉਂਕਿ ਉਹ ਸਮਾਂ ਸੀਗਾ।
ਅੱਛਾ ਜੀ, ਠੀਕ ਹੈ। ਅੱਛਾ ਜੀ, ਠੀਕ ਹੈ
ਮੈਂ ਵੀ ਅਜੇ ਉਦੋਂ ਅਣਸਿੱਖਿਆ, ਹੁਣ ਵੀ ਸਿੱਖ ਰਿਹਾ, ਕਿਉਂਕਿ ਗਾਇਕੀ ਤਾਂ ਇਹ ਸਮੁੰਦਰ ਹੈ ਇੱਕ ਬਹੁਤ ਵੱਡਾ, ਇਹਨੂੰ ਕੋਈ ਪੂਰਾ ਸਿੱਖ ਨਹੀਂ ਸਕਦਾ।
ਜੀ। ਹੂੰ ਜੀ।
ਅਤੇ ਮੈਨੂੰ ਤਾਂ ਬਲੇ ਗਾਉਣਾ, ਮੈਂ ਆਪ ਕਹਿੰਦਾ ਹੁੰਦਾ ਗਾਉਣਾ ਬਹੁਤ ਦੂਰ ਦੀਆਂ ਗੱਲਾਂ ਨੇ, ਅਤੇ ਗਾਉਣਾ ਗੁਣਾ ਤਾਂ ਆਉਂਦਾ ਨਹੀਂ। ਉਹਨਾਂ ਟਾਈਮਾਂ ਦੇ ਵਿੱਚ ਥੋੜ੍ਹਾ ਜਿਹਾ ਔਖਾ ਸੀ ਕਿਉਂਕਿ ਲਾਈਵ ਚੱਲਦੇ ਸਾਰਾ,
ਹਾਂ,
ਰਿਕਾਰਡਿੰਗ ਲਾਈਵ ਹੁੰਦੀ ਸੀ, ਨਾਲ ਰਿਦਮ ਵੀ ਨਾਲ ਵੱਜਦੀ ਸੀ, ਨਾਲ ਸਾਰੀ ਜਨੇ ਇੰਸਟਰੂਮੈਂਟ ਨਾਲ ਵੱਜਦੇ ਸਾਰੇ ਇਕੱਠੇ ਇਕੱਠੇ।
ਨਾਲੇ ਬਾਅਦ ਚ ਕੋਈ ਐਡੀਟਿੰਗ ਵਗੈਰਾ, ਹਾਂਜੀ, ਇੱਕੋ ਵਾਰੀ ਹੋ ਜਾਣਾ ਜੋ। ਅੱਛਾ, ਹੂੰ,
ਜੇ ਐਂਡ ਤੇ ਜਾਏ ਗਲਤ ਹੋ ਜਾਂਦੇ ਤਾਂ ਸਾਰਾ ਗਾਣਾ ਗਾਉਣਾ ਪੈਂਦਾ ਦੁਬਾਰਾ।
ਅੱਛਾ ਜੀ, ਠੀਕ ਹੈ।
ਇਸ ਕਰਕੇ ਉਹ ਇਹਦੇ ਥੋੜ੍ਹਾ ਬਹੁਤ ਮੈਨੂੰ ਇੰਨਾ ਲੈਅ ਦੇ ਵਿੱਚ ਥੋੜ੍ਹਾ ਕਮਜ਼ੋਰ ਸੀ, ਹੁਣ ਵੀ ਕਮਜ਼ੋਰ ਹੈ।
ਅੱਛਾ ਜੀ,
ਅਤੇ ਉੱਥੋਂ ਤਾਂ ਉਹ ਪੋਰਟ ਕਿਹਾ ਗਿਆ ਉਹਨੂੰ,
ਅੱਛਾ ਜੀ, ਠੀਕ ਹੈ।
ਹਾਲਾਂਕਿ ਹਲਕਾ ਸਾਇਲੈਂਟ ਹੈ ਵਿੱਚ ਉਹਦੇ, ਅਤੇ ਪਰ ਉਹ ਉਹਨੂੰ ਲੈਅ ਵਿੱਚ ਲੈਣ ਲਈ ਉਹਦੇ ਵਿੱਚ ਲੈਣਾ ਹਾਂਜੀ ਜ਼ਰੂਰ।
ਅੱਛਾ, ਠੀਕ ਆ, ਉਹਦੇ ਵਿੱਚ ਨਾਲ ਪਾਇਆ। ਹਾਂ ਹਾਂ, ਠੀਕ ਆ ਜੀ।
ਹਾਂਜੀ, ਪਾਸਪੋਰਟ, ਕਿਆ ਬਾਤ ਹੈ,
ਜੀ, ਥੋੜ੍ਹਾ ਜਿਹਾ ਰੂਬਰੂ ਜਿਹੜਾ ਆ ਕਰੋ ਸਾਡੇ ਦੋਸਤਾਂ ਦੇ ਨਾਲ ਉਹ ਗਾਣਾ।
ਕਿਆ ਬਾਤ ਹੈ। ਇਸ ਪਾਸਪੋਰਟ ਨੂੰ ਦਲਜੀਤ ਜੀ ਬਣੇ ਨੂੰ ਹੋ ਗਏ ਤਕਰੀਬਨ 35 ਸਾਲ ਹੋ ਗਏ ਜੀ।
35 35 ਜਾਂ ਜ਼ਿਆਦਾ ਸ਼ਾਇਦ, 35 ਤੋਂ ਵੀ ਅੱਛੇ ਜ਼ਿਆਦਾ।
ਜੀ 35 92 ਤੋਂ ਹਾਂਜੀ।
ਹਾਂਜੀ
ਅਤੇ ਐਸਾ ਲੋਕਾਂ ਨੇ ਪਾਸਪੋਰਟ ਬਣਾਇਆ ਹੈ, ਐਸਾ ਵੀਜ਼ਾ ਲਵਾ ਕੇ ਦਿੱਤਾ ਤੁਹਾਡੇ ਵਰਗੇ ਵੀਰਾਂ ਨੇ ਕਿ 35 ਸਾਲ ਤੁਹਾਡੇ ਆਸ਼ੀਰਵਾਦ ਸਦਕਾ, ਦਰਸ਼ਕਾਂ ਦੇ ਆਡੀਅੰਸ ਦੇ ਆਸ਼ੀਰਵਾਦ ਸਦਕਾ ਤੇ 35 40 ਸਾਲ ਤੋਂ ਜਹਾਜ਼ਾਂ ਦੀ ਸੈਰ ਕਰ ਰਹੇ ਜੀ।
ਜੀ ਜੀ, ਜਹਾਜ਼ਾਂ ਸੈਰ ਕਰ ਗਿਆ, ਠੀਕ ਹੈ।
ਅੱਜ ਵੀ ਥੱਕੇ ਹੋਏ,
ਨਹੀਂ ਤਾਂ ਤੁਹਾਡਾ ਤਾਂ ਪਾਸਪੋਰਟ ਬਹੁਤ ਚਿਰ ਪਹਿਲਾਂ ਬਣ ਗਿਆ ਫਿਰ।
ਬਟ ਅੱਜ ਜਹਾਜ਼ ਤੇ ਅੱਜ ਫਿਰ ਆ ਗਿਆ ਦੁਬਾਰਾ ਇੱਕ ਮੈਲਬਰਨ ਤੋਂ ਬ੍ਰਿਸਬੇਨ ਦੇ।
ਹਾਂਜੀ, ਠੀਕ ਹੈ ਜੀ, ਬ੍ਰਿਸਬੇਨ ਜੀ।
ਮੈਂ ਇੱਕ ਗੱਲ ਹੋਰ ਦੱਸਾਂ ਕਿ ਮੈਂ ਵੀ ਤੁਹਾਡੇ ਇਸ ਮੁਲਕ ਦਾ, Australia ਦਾ ਵਸਨੀਕ ਬਣਨ ਜਾ ਰਿਹਾ। ਮੇਰੇ ਬੱਚੇ ਇੱਥੇ ਨੇ ਦੋਨੇ।
ਅੱਛਾ ਜੀ, ਠੀਕ ਹੈ। ਅੱਛਾ ਜੀ, ਠੀਕ ਹੈ। ਨਹੀਂ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ ਜੀ।
ਹਾਂਜੀ, ਮੇਰਾ ਬੇਟਾ ਸਾਹਿਬ ਓਂਕਾਰ ਸਿੰਘ ਸਿਟੀਜ਼ਨ ਇੱਥੇ, ਅਤੇ ਬੇਟੀ ਹਰਸਿਮਰਨਪ੍ਰੀਤ ਕੌਰ ਗਜ਼ਲ, ਉਹ PR ਹੈ ਜੀ ਮੈਲਬਰਨ ਦੇ ਵਿੱਚ ਜੀ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਠੀਕ ਹੈ। ਚਲੋ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ
Thank you, thank you ਜੀ। ਅਤੇ ਪਾਸਪੋਰਟ ਸੁਣਾਈਏ ਨਾ ਜ਼ਰੂਰ।
ਜੀ।
ਸੁਣਿਆ ਤੂੰ ਚੰਨਾ ਪਾਸਪੋਰਟ ਬਣਾ ਲਿਆ, ਚੋਰੀ ਚੋਰੀ ਚੋਰਾਂ ਵੇ ਤੂੰ ਵੀਜ਼ਾ ਵੀ ਲਵਾ ਲਿਆ।
ਥੋੜੇ ਕੁ ਦਿਨਾਂ ਦੇ ਵਿੱਚ ਤੇਰੀ ਆ ਫਲਾਈਟ, ਕਹਿੰਦੇ ਜਾਵੇਂਗਾ ਉਡਾਰੀਆਂ ਤੂੰ ਮਾਰ ਸੋਹਣਿਆ ਵੇ ਤੈਨੂੰ।
ਲੰਡਨ 'ਚ ਜਾ ਕੇ, ਲੰਡਨ 'ਚ ਜਾ ਕੇ ਤੇਰੇ ਯਾਦ ਵੀ ਨਹੀਂ ਰਹਿਣਾ ਕਦੇ, ਕੀਤਾ ਸੀ ਗਰੀਬਣੀ ਨਾਲ ਪਿਆਰ ਸੋਹਣਿਆ, ਤੈਨੂੰ ਯਾਦ ਵੀ ਨਹੀਂ ਰਹਿਣਾ ਚੰਨਾ ਓਏ, ਤੈਨੂੰ ਯਾਦ ਵੀ ਨਹੀਂ ਰਹਿਣਾ।
ਵਾਹ ਜੀ ਵਾਹ, ਇਹ ਆਵਾਜ਼ ਜਿਹੜੀ ਅੱਜ ਵੀ ਤੁਸੀਂ ਬੁਲੰਦ ਰੱਖੀ ਆ ਪੂਰੀ, ਕੀ ਬੜਾ ਪਰਹੇਜ਼ ਫਿਰ ਰੱਖਦੇ ਹੋ ਜਾਂ ਕਿੱਦਾਂ?
Thank you, thank you, thank you, thank you. ਨਹੀਂ, ਪਰਹੇਜ਼ ਨੇ, ਪੱਕੇ ਗਲੇ ਨੇ।
ਅੱਛਾ, ਠੀਕ ਆ। ਪਹਿਲਾਂ ਇੰਨੀਆਂ ਉਸਤਾਦਾਂ ਦੀਆਂ ਮਾਰਾਂ ਖਾਧੀਆਂ।
ਇਹ ਪਹਿਲਾਂ ਪਹਿਲਾਂ ਬੜੇ ਰਿਆਜ਼ ਕੀਤੇ ਆ ਜੀ, ਪਹਿਲਾਂ ਬੜੇ ਮਾਰਾਂ ਖਾਧੀਆਂ ਮਾਣਕ ਸਾਹਿਬ। ਜਦੋਂ ਅਸੀਂ ਰਿਆਜ਼ ਕਰਦੇ ਕਈ ਵਾਰ ਭਜਾ ਦਿੰਦੇ ਸੀ, ਸਾਹ ਸਿੱਖਿਆ ਚੰਗੀ ਤਰ੍ਹਾਂ ਸਿੱਖ, ਕੱਟੇ ਨੂੰ ਰੰਗੀ ਜਾਣਾ।
ਅੱਛਾ ਜੀ, ਹਾਂ ਹਾਂ, ਅੱਛਾ ਜੀ
ਸੋ ਉਹਨਾਂ ਉਸਤਾਦਾਂ ਦੀ ਮਾਰਾਂ ਖਾਧੀਆਂ ਹੋਈਆਂ। ਤੇ ਅੱਜ ਵੀ ਮੈਂ ਕਲਾਕਾਰ ਨੂੰ ਹਰ ਸਮੇਂ ਸਿੱਖਦਾ, ਚਾਹੇ ਕੋਈ ਵੀ ਆਦਮੀ ਹੈ, ਆਪਣੀ ਫੀਲਡ, ਕੋਈ ਕਿਸੇ ਫੀਲਡ ਦੇ ਵਿੱਚ ਹੈ, ਹਮੇਸ਼ਾ ਉਹਨੂੰ ਸਿੱਖਣਾ ਚਾਹੀਦਾ ਕੁਝ ਨਾ ਕੁਝ, ਚਾਹੇ ਛੋਟਾ ਤੁਹਾਥੋਂ ਚਾਹੇ ਵੱਡਾ ਹੋ, ਹਰ ਇੱਕ ਤੋਂ ਸਿੱਖਣਾ ਚਾਹੀਦਾ।
ਜੀ ਜੀ, ਸਿੱਖਣਾ ਤਾਂ ਹਮੇਸ਼ਾ ਚੱਲਦਾ ਜੀ।
ਮੇਰੀ ਵੀ ਅੱਜ ਇਹ ਹੈ, ਮੈਂ ਜੇ ਕੋਈ ਮੇਰੇ ਤੋਂ ਜੂਨੀਅਰ ਹੈ, ਉਹ ਅੱਛਾ ਕੰਮ ਕਰ ਰਿਹਾ, ਚਾਹੇ ਮਿਊਜ਼ਿਕ ਡਾਇਰੈਕਟਰ ਹੈ, ਚਾਹੇ ਉਹ ਰਾਈਟਰ ਹੈ, ਚਾਹੇ ਕਲਾਕਾਰ ਹੈ, ਮੈਂ ਹਰ ਇੱਕ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ, ਚਾਹੇ ਵੱਡਾ ਹੈ ਕਿ ਛੋਟਾ ਹੈ।
ਜੀ,
ਜੀ ਜੀ ਜੀ
ਹੂੰ ਜੀ, ਬਿਲਕੁਲ, ਇਹ ਵਧੀਆ ਵੀ ਗੱਲ ਹੈਗੀ ਆ। ਅੱਛਾ, ਤੇ ਪਾਸਪੋਰਟ ਜਿਹੜਾ ਆ ਤੁਸੀਂ ਬਣਾਇਆ ਤੇ ਫਿਰ ਬਾਹਰਲੇ ਦੇਸ਼ਾਂ ਵਿੱਚ ਕਿੱਦਾਂ ਪਹਿਲਾਂ ਹੀ ਜਾਣਾ ਸ਼ੁਰੂ ਕਰ ਦਿੱਤਾ ਸੀ ਜਾਂ?
ਜੀ ਜੀ ਪਾਸਪੋਰਟ ਤਾਂ ਮੇਰਾ ਪਹਿਲਾਂ ਬਣ ਗਿਆ ਸੀ ਵੈਸੇ।
ਅੱਛਾ, ਠੀਕ ਆ, ਬਣ ਗਿਆ ਸੀ, ਫਿਰ ਉਡਾਰੀ ਬਾਅਦ ਚ ਮਾਰੀ ਆ। ਅੱਛਾ
ਉਡਾਰੀ ਇਹ ਲੋਕਾਂ ਜਦੋਂ ਪਿਆਰ, ਜਦੋਂ ਗਾਣਾ ਹਿੱਟ ਹੋਇਆ ਸੁਣਿਆ ਤੂੰ ਚੰਨਾ ਪਾਸਪੋਰਟ ਹੋਣ ਵਾਲਾ, ਫਿਰ ਐਸਾ ਪਾਸਪੋਰਟ ਹੋਣਾ ਐਸਾ, ਜੀ ਜੀ।
ਜੀ, ਜੀ, ਤੇ ਬਾਅਦ ਸ਼ੋਅ ਕਰਨੇ ਸ਼ੁਰੂ ਕਰਤੇ ਜੀ।
ਹੁਣ ਤੱਕ ਉਡਾਰੀਆਂ ਮਾਰੀ ਜਾਂਦੇ ਆ ਪਿਆਰ, ਤੁਹਾਡੇ ਪਿਆਰ ਸਦਕਾ, ਲੋਕਾਂ ਦੇ ਪਿਆਰ ਸਦਕਾ।
ਬਿਲਕੁਲ ਜੀ। ਤੇ ਮਣੀ ਸਾਹਿਬ, ਜਿੱਦਾਂ ਤੁਸੀਂ ਗਾਇਆ ਬੜੇ, ਜਿੱਦਾਂ ਤੁਸੀਂ ਉਸਤਾਦਾਂ ਦੀ ਵੀ ਗੱਲ ਕੀਤੀ ਆ, ਉਸ ਵੇਲੇ ਮੰਨਿਆ ਜਾਂਦਾ ਹੁੰਦਾ ਸੀ ਵੀ ਹਿੱਕ ਦੇ ਜ਼ੋਰ ਦੇ ਉੱਤੇ ਗਾਉਣਾ, ਜਿੱਦਾਂ ਮਾਣਕ ਸਾਹਿਬ ਦੀ ਤੁਸੀਂ ਮਿਸਾਲ ਦਿੱਤੀ ਹੈ, ਉਹ ਇਹ ਹੁੰਦਾ ਸੀ ਕਿ ਇੱਕ ਅੱਜ ਵੀ ਕਹਿ ਲਓ ਕਿ ਧਰੂ ਤਾਰੇ ਵਾਂਗੂ ਚਮਕਦੇ ਆ ਹਿੱਕ ਦੇ ਜ਼ੋਰ ਦੇ ਨਾਲ।
ਜੀ ਬਿਲਕੁਲ ਜੀ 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 ਕਿਆ ਜੀ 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 ਜੀ
ਚਮਕੀਲਾ ਸਾਹਿਬ ਦੀ ਤੁਸੀਂ ਸੰਗਤ ਕੀਤੀ ਆ, ਹੈ ਨਾ, ਤੇ ਉਹ ਇਦਾਂ ਹੁੰਦਾ ਸੀ ਵੀ ਪੂਰਾ ਜ਼ੋਰ ਲਾਉਂਦੇ ਹੁੰਦੇ ਸੀ। ਪਰ ਅੱਜ ਕੱਲ੍ਹ ਜਿਹੜਾ ਆ ਉਹ ਇਹਨਾਂ ਗੱਲਾਂ ਦੇ ਉੱਤੇ ਬਹੁਤਾ ਕੋਈ ਜ਼ੋਰ ਨਹੀਂ ਦਿੰਦਾ।
ਹਾਂਜੀ ਹਾਂਜੀ। ਨਹੀਂ, ਐਸੀ ਗੱਲ ਨਹੀਂ, ਗਾਇਕੀ ਕੋਈ ਜ਼ਰੂਰੀ ਨਹੀਂ ਵੀ ਆਪਾਂ ਜ਼ੋਰ ਲਾ ਕੇ ਗਾਣੀ ਹੈ, ਤੇ ਸੁਰੀਲਾ ਵੀ ਹੋਣਾ ਚਾਹੀਦਾ ਬੰਦੇ ਨੂੰ।
ਹੂੰ। ਅੱਛਾ,
ਅੱਜ ਕੱਲ੍ਹ ਮੁੰਡੇ ਮੁੰਡੇ ਸੁਰੀਲੇ ਬਹੁਤ ਨੇ, ਬੜੇ ਨਾ ਕਿਤੇ ਕਿਤੇ ਲਈਏ, ਬੜਾ ਅੱਛਾ ਗਾ ਰਹੇ ਨੇ ਮੁੰਡੇ ਅੱਜ ਕੱਲ੍ਹ ਜਿਹੜੇ ਨੌਜਵਾਨ ਪੀੜ੍ਹੀ ਦੇ।
ਹਾਂ, ਸੁਰੀਲਾ ਬੜਾ ਹੋਣਾ ਜ਼ਰੂਰੀ ਹੈ। ਹੂੰ। ਹਾਂਜੀ ਜੀ। ਹੂੰ।
ਤੇ ਸੁਰੀਲਾ ਗਾਉਣ ਲਈ ਜਿਹੜਾ ਉਹ ਜ਼ਰੂਰੀ ਨਹੀਂ ਆਪਾਂ ਉੱਚਾ ਗਾਈਏ।
ਜੀ
ਅੱਜ ਕੱਲ੍ਹ ਮੁੰਡੇ ਬੜਾ ਅੱਛਾ ਅੱਛਾ ਗਾ ਰਹੇ ਨੇ, ਬੜੇ ਸੁਰੀਲੇ ਨੇ, ਤੇ ਕੋਈ ਜ਼ਰੂਰੀ ਨਹੀਂ ਆਪਾਂ ਉੱਚਾ ਗਾ ਕੇ ਵੀ ਸੁਰੀਲਾ ਗਾਇਆ ਜਾਵੇ, ਤੇ ਉਹਨੂੰ ਨੀਵਾਂ ਗਾ ਕੇ ਉਹਦੇ ਵਿੱਚ ਵਧੀਆ ਮੁਰਕੀ ਲੱਗ ਜਾਂਦੀ ਹੈ, ਗਲਾ ਤੁਹਾਡਾ ਮੁੜ ਜਾਂਦਾ।
ਜੀ। ਹੂੰ। ਜੀ
ਤੇ ਉੱਚੇ ਵਿੱਚ ਕਈ ਵਾਰੀ ਜੋ ਉੱਚੇ ਸੁਰ 'ਚ ਆਪਾਂ ਉਹਨਾਂ ਕੁ ਖੇਡ ਸਕਦੇ ਹਾਂ ਜਿੰਨੇ ਕੁ ਦੋ ਚਾਰ ਸੁਰਾਂ 'ਚ, ਜਿਸ ਤਰ੍ਹਾਂ ਮੇਰੇ ਵਰਗਾ ਸਿੱਧਾ ਸਿੱਧਾ ਗਾਉਣ ਵਾਲਾ ਹੈ।
ਜੀ ਜੀ ਜੀ।
ਹਾਂਜੀ
ਨਹੀਂ, ਸਿੱਧੇ ਤਾਂ ਜਿੱਦਾਂ ਮੈਂ ਬਹੁਤ ਸਮਾਂ ਪਹਿਲਾਂ, ਪਤਾ ਨਹੀਂ ਸ਼ਾਇਦ ਤੁਹਾਨੂੰ ਯਾਦ ਹੈ ਜਾਂ ਕਿੱਦਾਂ, 34 35 ਸਾਲ ਪਹਿਲਾਂ ਕਿਤੇ ਉਦੋਂ ਰਸਾਲਿਆਂ ਦੇ ਵਿੱਚ ਤੁਹਾਡੀਆਂ ਇੰਟਰਵਿਊਸ ਵਗੈਰਾ ਛਪਦੀਆਂ ਹੁੰਦੀਆਂ ਸੀ।
ਹਾਂਜੀ ਹਾਂਜੀ ਹਾਂਜੀ
ਉਦੋਂ ਤੁਸੀਂ ਇੱਕ ਵਾਰੀ ਕਿਹਾ ਸੀ ਵੀ ਤੁਹਾਡਾ ਜਿਹੜਾ ਅਸਲੀ ਜਿਹੜਾ ਟੀਚਾ ਆ ਉਹ ਹੈਗਾ ਬੰਬੇ ਜਾਣ ਦਾ, ਤੇ ਉਹ ਫਿਰ ਕਿੱਦਾਂ ਦਾ ਰਿਹਾ ਉਹ ਜਿਹੜਾ?
ਜੀ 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 ਬਿਲਕੁਲ ਬਿਲਕੁਲ। ਹਾਂ, ਮੇਰਾ ਜਿਹੜਾ ਪੰਜਾਬੀ ਫਿਲਮਾਂ ਦਾ ਸੀਗਾ ਜਿਹੜਾ ਮੁੱਖ ਜੋ ਮੈਨੂੰ ਸ਼ੌਕ ਸੀਗਾ ਜਿਹੜਾ ਪੰਜਾਬੀ ਫਿਲਮਾਂ 'ਚ ਕੰਮ ਕਰਨ ਦਾ, ਉਹ ਮੇਰਾ ਤਕਰੀਬਨ ਵਾਹਿਗੁਰੂ ਸੁਣ ਲਿਆ, ਬਹੁਤ ਵਧੀਆ ਹੋ ਗਿਆ, ਪੂਰਾ ਹੋ ਗਿਆ।
ਜੀ। ਹੂੰ।
ਵੈਸੇ ਮੈਂ ਪੰਜਾਬੀ ਫਿਲਮ ਤਾਂ ਅੱਜ ਤੋਂ 30 32 ਸਾਲ ਪਹਿਲਾਂ ਉਹਨਾਂ ਦੇ ਨਾਲ ਕਰਦੀ।
ਉਹਨਾਂ ਦਿਨਾਂ 'ਚ ਇਹ ਗੱਲ ਸੀ ਜਦੋਂ ਹਾਂਜੀ ਹਾਂਜੀ
ਹਾਂਜੀ, ਉਹਨਾਂ ਟਾਈਮਾਂ ਵਿੱਚ ਮੈਨੂੰ ਐਸੇ ਮੇਨ ਲੀਡ 'ਤੇ ਮੌਕਾ ਵੀ ਦਿੱਤਾ ਸੀ, ਪਰ ਮੇਰੇ ਕੋਲ ਕੰਮ ਇੰਨਾ ਸੀ ਉਹਨਾਂ ਟਾਈਮਾਂ ਦੇ ਵਿੱਚ, ਅਖਾੜੇ ਇੰਨੇ ਸੀਗੇ ਕਿ ਮੇਰੇ ਕੋਲ ਟਾਈਮ ਹੀ ਨਹੀਂ ਸੀ।
ਹਾਂਜੀ ਜੀ। ਹੂੰ।
ਸੋ ਉਹਨਾਂ ਟਾਈਮਾਂ ਦੇ ਵਿੱਚ ਜੇ ਮੈਂ ਫਿਲਮ ਕੀਤੀ ਹੁੰਦੀ ਤਾਂ ਹੋ ਸਕਦਾ ਇਸ ਤੋਂ ਹੋਰ ਅੱਗੇ ਅੱਗੇ ਹੁੰਦੇ, ਪਰ ਰੱਬ ਨੇ ਕਿਉਂਕਿ ਜਿੱਥੇ ਰੱਖਦਾ ਮਾਲਕ ਠੀਕ ਰੱਖਦਾ।
ਜੀ ਹਾਂ ਜੀ, ਠੀਕ ਲੱਗਦਾ। ਹੂੰ।
ਅਤੇ ਹੁਣ ਜਿਹੜਾ ਮੌਕਾ ਮਿਲਿਆ ਮੈਨੂੰ, ਹੁਣ ਮੈਂ ਫਿਲਮਾਂ ਜੋ ਮੇਰੀਆਂ ਆ ਰਹੀਆਂ ਨੇ, ਕਬੂਤਰਬਾਜ਼ ਆ ਰਹੀ ਹੈ, ਇੱਕ ਦੋ ਹੋਰ ਫਿਲਮਾਂ ਪਹਿਲਾਂ ਵੀ ਆਈ ਹੈ ਮੇਰੀ, ਜਿਸ ਤਰ੍ਹਾਂ ਸੀਗੀ ਬਲੈਕ ਐਂਡ ਵਾਈਟ TV, ਗੋਂਗਾ ਭਲਵਾਨ, ਅਤੇ ਹੁਣ ਜਿਹੜੀ ਸਾਡੀ ਕਬੂਤਰਬਾਜ਼ ਫਿਲਮ ਉਹਦੇ ਵਿੱਚ ਮੇਰੇ ਇੱਕ ਡਿਊਟ Song ਹੈ, ਇੱਕ ਸੋਲੋ Song ਹੈ, ਅਤੇ ਨਾਲ ਮੇਰਾ ਐਕਟਿੰਗ ਹੈ, ਸ਼ੌਕ ਪੂਰਾ ਹੋ ਗਿਆ ਜੀ।
ਜੀ। ਅੱਛਾ ਜੀ। ਹਾਂਜੀ ਜੀ। ਅੱਛਾ ਜੀ, ਕਿਆ ਬਾਤ ਹੈ ਜੀ।
ਜੀ ਹਾਂਜੀ।
ਜਾਣੀ ਇਹ ਸ਼ੌਂਕ ਜਿਹੜਾ ਆ ਉਹ ਮਰਨ ਨਹੀਂ ਦਿੱਤਾ ਜੀ।
ਨਾ ਜੀ ਨਾ ਨਾ ਨਾ, ਬਿਲਕੁਲ ਜੀ।
ਅੱਛਾ, ਨਹੀਂ ਇਹ ਵੀ ਇੱਕ ਜਿੰਦਾ ਦਿਲੀ ਦੀ ਮਿਸਾਲ ਆ।
ਤੁਸੀਂ ਸਟਰਗਲ ਕਰੀ ਚਲੋ, ਮਿਹਨਤ ਕਰੀ ਚਲੋ, ਇੱਕ ਦਿਨ ਤੁਹਾਡਾ ਮਾਲਕ ਜਿਹੜਾ ਬਾਬਾ ਨਾਨਕ ਹੈ ਉਹ ਤੁਹਾਡੇ ਨਾਲ ਹੈਗਾ ਹਮੇਸ਼ਾ, ਕਿਉਂਕਿ ਜੇ ਸਟਰਗਲ ਕਰੋਗੇ ਤਾਂ ਹੀ ਰੱਬ ਵੀ ਤੁਹਾਡੇ ਨਾਲ ਤਾਂ ਖੜਦਾ ਜੀ।
ਬਿਲਕੁਲ। ਮਣੀ ਜੀ, ਉਦੋਂ ਕਾਲਜ ਵੇਲਿਆਂ ਦੇ ਤੁਸੀਂ ਗਾਣੇ ਜਿਹੜੇ ਗਾਏ ਸੀ, ਮੇਰੇ ਰਾਂਝੇ ਦਾ ਪ੍ਰਿੰਸੀਪਲ ਆ, ਜਾਣੀ ਅਸਮਾਨਾਂ ਦੇ ਉੱਤੇ ਜਿਹਦਾ ਇੱਕ ਤਰ੍ਹਾਂ ਚਾੜ੍ਹ ਦਿੱਤਾ। ਕਾਲਜ ਵਾਲੇ ਜਿਹੜੇ ਦੋਸਤ ਸੀ, ਸ਼ਾਇਦ ਇਹ ਪਹਿਲੀ ਵਾਰ ਹੋਇਆ ਸੀ ਇਦਾਂ ਦਾ ਟੌਪਿਕ ਜਿਹੜਾ ਲੈ ਕੇ ਆਂਦਾ ਕਿ ਸਿੱਧਾ ਜਿਹੜਾ ਆ ਚੈਲੰਜ ਹੀ ਕਰ ਦਿੱਤਾ, ਪ੍ਰਿੰਸੀਪਲ ਨੂੰ ਹੀ ਚੈਲੰਜ ਕਰ ਦਿੱਤਾ ਸਿੱਧਾ।
ਨਹੀਂ ਨਹੀਂ
ਇਹ ਚੈਲੰਜ ਕਰਨ ਦੀ ਸਮਰੱਥਾ ਕਿੱਦਾਂ ਕਿੱਦਾਂ ਆ ਗਈ ਅੱਗੇ?
ਨਹੀਂ, ਕਿ ਇਹ ਬਾਈ ਜੀ ਕਲਪਨਾ ਹੁੰਦੀ ਹੈ ਰਾਈਟਰ ਦੀ।
ਕਲਪਨਾ ਜੀ
ਹਾਂਜੀ, ਤੇ ਸਾਰੇ ਗੀਤ ਇੱਦਾਂ ਨਹੀਂ ਕਿ ਵੀ ਸਮਾਜ ਦੇ ਵਿੱਚ ਵਿਚਰਦੇ ਹੁਣ ਹੁੰਦੇ ਹੋਵੇ ਕੰਮ ਨਹੀਂ ਹੁੰਦੇ, ਕਿਉਂਕਿ ਇੱਕ ਕਲਪਨਾ ਹੁੰਦੀ ਹੈ ਰਾਈਟਰ ਦੀ।
ਹੁੰਦੇ ਹੁੰਦੇ ਆ। ਹਾਂ। ਹੂੰ। ਨਹੀਂ, ਕਲਪਨਾ ਤਾਂ ਉਹੀ ਗੱਲ ਹੈ ਕਿ ਕਲਪਨਾ ਵੀ ਬਹੁਤ ਜਾਣੀ ਸਟਰੋਂਗ ਸੀ
ਨਹੀਂ ਨਹੀਂ ਨਹੀਂ, ਇਹ ਨਹੀਂ ਜ਼ਰੂਰੀ ਨਾ ਵੀ ਉਹ ਹਰ ਗੱਲ ਵਿਚਰੀ ਹੋਵੇ।
ਜੀ।
ਗਾਣੇ ਦੇ ਵਿੱਚੋਂ। ਹੋਰ ਗਾਣੇ ਬਹੁਤ ਬੜੇ ਜਿਹੜੇ ਹੁਣ ਫਿਲਮਾਂ ਅਸਲੀ ਥੋੜ੍ਹੀ ਹੁੰਦੀਆਂ।
ਜੀ।
ਇੱਕ ਹੀਰੋ 30 ਬੰਦੇ 25 25 ਬੰਦੇ ਨੂੰ ਕੁੱਟ ਜਾਂਦਾ।
ਜੀ।
ਇਹ ਇੱਕ ਮਨੋਰੰਜਨ ਹੈ ਇੱਕ।
ਮਨੋਰੰਜਨ ਹੈ।
ਹਾਂਜੀ, ਤੇ ਉਹ ਜੀ ਉਹਨੂੰ ਮਨੋਰੰਜਨ ਮਤਲਬ ਕਿ ਉਹਨੇ ਉਹਦੀ ਕਲਪਨਾ ਉਹਨੇ ਕਲਮ ਨਾਲ ਲਿਖਤੀ ਬਾਈ ਬਚਨ।
ਤੇ ਥੋੜਾ ਜਿਹਾ ਸਾਡਾ ਮਨੋਰੰਜਨ ਜਿਹੜਾ ਜ਼ਰੂਰ ਕਰੋ। ਕਲਮ ਲੈ ਤੇ ਤੁਸੀਂ ਗਾਇਆ ਵੀ ਬਹੁਤ ਵਧੀਆ ਤੇ ਲੋਕਾਂ ਦੇ ਜਿਹੜਾ ਆ ਮਨਾਂ ਦੇ ਉੱਤੇ ਚੜਿਆ ਵੀ ਬਹੁਤ ਵਧੀਆ।
Thank you, thank you ਜੀ, ਜੀ, thank you.
ਇਹ ਸ਼ਾਇਦ ਆਪਾਂ ਹਾਸੇ ਨਾਲ ਵੀ ਗੱਲਾਂ ਕਰਦੇ ਆ ਇਹ, ਪਰ ਇਹ ਹੁੰਦਾ ਹੈ ਕਿ ਕੁਛ ਵੀ ਜਿਹੜੀ ਗਾਇਕੀ ਆ, ਚਾਹੇ ਉਹ ਕਲਪਨਾ ਕਹਿ ਲਓ ਕਿ ਸਾਹਿਤ ਹੈ ਹੀ ਇਹ ਚੀਜ਼ ਆ, ਸਾਹਿਤ ਤਾਂ ਹੈ ਹੀ ਦਿਲ ਦੀ ਭਾਸ਼ਾ ਆ, ਜਿਹੜੀ ਚੀਜ਼ ਦਿਲ ਨੂੰ ਟੱਚ ਕਰ ਗਈ ਉਹ ਸਾਹਿਤ ਆ।
ਜ਼ਰੂਰ ਜ਼ਰੂਰ ਜੀ, ਬਿਲਕੁਲ ਜੀ ਜੀ, ਬਿਲਕੁਲ ਬਿਲਕੁਲ।
ਤੇ ਸੁਣਾਓ ਸਾਡੇ ਦੋਸਤਾਂ ਨੂੰ ਵੀ।
ਆ ਜ਼ਰੂਰ ਰਣਜੀਤ, ਸੌਰੀ ਦਲਜੀਤ ਜੀ, ਰਣਜੀਤ ਮੈਂ ਸੌਰੀ।
ਜੀ। ਜੀ ਜੀ।
ਰਾਂਝੇ ਦਾ ਪ੍ਰਿੰਸੀਪਲ ਝਾੜਾ ਕੱਟਿਆ ਉਹਨਾਂ ਕਾਲਜ ਚ ਨਾ, ਹਾਏ ਕੀ ਬਾਤ ਹੈ।
ਜੀ।
ਇੱਕ ਹੋਰ ਤੁਹਾਨੂੰ ਦੱਸਦਾ, ਇਸ ਗਾਣੇ ਦਾ ਰਿਕਾਰਡ ਹੈ ਇੱਕ ਅੱਜ ਤੱਕ, ਇਹ ਘੱਟੋ ਘੱਟ ਇਹਦੀਆਂ ਜਿਹੜੀ ਲੋਕਾਂ ਨੇ ਵੀਡੀਓ ਬਣਾਈਆਂ ਨੇ ਉਹ ਗਿਣਤੀ ਨਹੀਂ ਕੋਈ, ਉੱਦਾਂ ਜਿਹੜੇ ਹਾਂ ਫੇਸਬੁੱਕ ਤੇ ਜਾਂ YouTube ਤੇ ਪਾ ਕੇ ਪਾਈਆਂ ਨੇ।
ਅੱਛਾ ਜੀ। ਅੱਛਾ ਜੀ। ਹਾਂਜੀ, ਰੀਲਾਂ ਵਗੈਰਾ। ਜੀ ਹਾਂਜੀ ਜੀ।
ਤੇ ਰਹੀ ਗੱਲ ਇਹ ਵੀ 8 ਫਿਲਮਾਂ ਦੇ ਵਿੱਚ ਇਹਦਾ ਜ਼ਿਕਰ ਹੋਇਆ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਚਾਹੇ ਉਹ ਪੰਜਾਬੀ ਫਿਲਮ ਜਿੰਨੇ ਵੀ ਸੁਪਰ ਹਿੱਟ ਫਿਲਮ ਹਰ ਇੱਕ ਦੇ, ਜੀ, ਚਾਹੇ ਉਹ ਅਮਰਿੰਦਰ ਗਿੱਲ ਦੀ ਫਿਲਮ, ਚਾਹੇ ਕਿਸੇ ਵੀ ਹੋਰ ਗਿੱਪੀ ਦੀ ਫਿਲਮ, ਤਕਰੀਬਨ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਅੱਛਾ, ਹਾਂਜੀ ਹਾਂਜੀ, ਠੀਕ ਆ। ਪੰਜਾਬੀ, ਹਾਂਜੀ ਹਾਂਜੀ, ਹਾਂ। ਇਕੱਲਾ ਗਾਣੇ ਦਾ ਨਹੀਂ ਜ਼ਿਕਰ ਹੋਇਆ, ਤੁਹਾਡਾ ਹੀ ਬਹੁਤ ਜ਼ਿਕਰ ਹੋਇਆ ਨਾਲ
ਤੇ ਉਹ ਤਾਂ ਮੇਰਾ ਤਾਂ ਨਾਲ ਹੀ ਹੁੰਦਾ ਨਾ ਫਿਰ।
ਜੀ।
ਇਹ ਇੱਕ ਬਾਈ ਸਾਡਾ ਬੜਾ ਪਿਆਰਾ ਮੇਰਾ ਪ੍ਰਿੰਸ ਕਮਲਜੀਤ, ਤੇ ਉਹ ਮੇਰਾ ਬੜਾ ਫੈਨ ਵੀ ਹੈ ਮੇਰਾ, ਤਕਰੀਬਨ ਹਰ ਇੰਟਰਵਿਊ ਦੇ ਵਿੱਚ ਉਹ ਮੇਰਾ ਜ਼ਿਕਰ ਕਰਦਾ ਤੇ ਮੇਰੇ ਗੀਤਾਂ ਦਾ ਜ਼ਿਕਰ ਕਰਦਾ।
ਅੱਛਾ ਜੀ। ਜੀ ਜੀ।
ਉਹਨੇ ਪਿੱਛੇ ਫਿਲਮ ਸੀ ਉਹਦੇ ਪੰਛੀ ਸੀਰੀਜ਼ ਆਈ ਸੀ, ਉਹਦੇ ਵਿੱਚ ਸੀਗਾ ਇਹ ਰਾਂਝੇ ਦਾ ਪ੍ਰਿੰਸੀਪਲ।
ਉਹਦੇ ਵਿੱਚ, ਹਾਂਜੀ। ਹੂੰ। ਜੀ।
ਤੇ ਹੁਣ ਜਿਹੜਾ ਅਗਲੀ ਪਲਸਤਰ ਫਿਲਮ ਆ ਰਹੀ ਹੈ ਉਹਦੀ ਪ੍ਰਿੰਸ ਦੀ, ਉਹਦੇ ਵਿੱਚ ਵਿਆਹ ਦਾ ਕਾਰਡ ਆ ਰਿਹਾ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ। ਤੇ ਆਉਣ ਵਾਲੇ ਸਮੇਂ 'ਤੇ ਹੋਰ ਪ੍ਰੋਜੈਕਟ ਕਰਾਂਗੇ। ਸੋ ਪਹਿਲਾਂ ਆਪਾਂ ਤੁਹਾਡੀ ਫਰਮਾਇਸ਼ ਪੂਰੀ ਕਰਦੇ ਹਾਂ, ਰਾਂਝੇ ਦਾ ਪ੍ਰਿੰਸੀਪਲ ਜੀ ਕੱਟਿਓ ਨਾ ਕਾਲਜ ਨਾ।
ਜੀ ਜੀ।
ਹਾਂਜੀ। ਹੋ ਦੋਵੇਂ ਹੱਥ ਜੋੜ ਕੇ ਮੈਂ ਅਰਜ਼ਾਂ ਗੁਜ਼ਾਰਦੀ, ਕਰ ਦੇਵੋ ਇਹਨੂੰ ਬਸ ਮਾਫ ਇੱਕ ਵਾਰ ਜੀ।
ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਮੇਰੇ ਪਿੱਛੇ ਲੜ ਪੈਂਦਾ ਦਿਲ ਦਾ ਨੀ ਮਾੜਾ, ਇਸ ਗੱਲ ਦੀ ਗਵਾਹੀ ਮੈਂ ਭਰਾਂ।
ਮੇਰੇ ਰਾਂਝੇ ਦਾ ਪ੍ਰਿੰਸੀਪਲ ਜੀ, ਹਰ ਕੱਟੇ ਹੋਣਾ ਕਾਲਜ ਚੋਂ ਨਾ। ਮੇਰੇ ਸੋਹਣੇ ਦਾ ਪ੍ਰਿੰਸੀਪਲ ਜੀ, ਹਰ ਕੱਟੇ ਹੋਣਾ ਕਾਲਜ ਚੋਂ ਨਾ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ।
Thank you ਜੀ, thank
ਤੇ ਬੜੇ ਬੜੇ ਹੁੰਗਾਰੇ ਜਿਹੜੇ ਆ ਉਸ ਵੇਲੇ ਮਿਲੇ ਆ। ਪਰ ਅੱਜ ਦਾ ਜਿਹੜਾ, ਜਿੱਦਾਂ ਤੁਸੀਂ ਦੱਸਿਆ ਵੀ ਅੱਜ ਕੱਲ੍ਹ ਦਾ ਜਿਹੜਾ ਬੰਦਾ ਹੈ ਵੀ ਸੈਡ Song ਵੀ ਨਹੀਂ ਦੂਜਾ ਹੈਗਾ, ਅੱਜ ਕੱਲ੍ਹ ਜਿਹੜਾ ਬੀਟ ਦਾ ਜ਼ਮਾਨਾ ਜਿਹੜਾ ਚੱਲ ਪਿਆ ਜਾਂ ਇੱਕ ਵੱਖਰੀ ਤਰ੍ਹਾਂ ਦਾ ਚੱਲ ਪਿਆ ਕੰਮ, ਫਿਰ ਤੁਸੀਂ ਉਸ ਜ਼ਮਾਨੇ ਨੂੰ ਤੇ ਇਸ ਜ਼ਮਾਨੇ ਨੂੰ ਕਿੱਦਾਂ ਐਡਜਸਟ ਕਰਨਾ, ਕੋਈ ਬਹੁਤਾ ਔਖਾ ਤੇ ਨਹੀਂ ਜਾਂ ਬਹੁਤ ਈਜ਼ੀ ਆ?
ਜੀ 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 ਜੀ। ਨਹੀਂ ਨਹੀਂ ਨਹੀਂ, ਅੱਜ ਵੀ ਅੱਜ ਜਿਹੜੀ ਮੇਰੇ, ਮੈਂ ਚਲੋ ਮੈਂ ਪਹਿਲਾਂ ਕਹਿ ਰਿਹਾ ਸਮੇਂ ਨਾਲ ਸੋਚ ਜ਼ਰੂਰ ਬਦਲਦੀ ਹੈ ਬੰਦੇ ਦੀ, ਨਵੀਂ ਪੀੜ੍ਹੀ ਸੋਚ ਬਦਲਦੀ ਹੈ, ਬਦਲੀ ਵੀ ਸੋਚ ਹੀ ਬਦਲੀ ਹੈ।
ਹਾਂਜੀ। ਹੂੰ। ਜੀ ਜੀ।
ਪਰ ਜਿਵੇਂ ਹੁਣ ਮੇਰੇ ਗਾਣੇ ਹੈ ਹੀ ਨੌਜਵਾਨਾਂ ਲਈ ਜੀ ਫਿਰ, ਕਿਉਂਕਿ ਜਿਹੜਾ ਰਾਂਝੇ ਦਾ ਪ੍ਰਿੰਸੀਪਲ ਹੈ, ਕਾਲਜ ਦੇ ਨੌਜਵਾਨ ਜਾਣਗੇ, ਇਹ ਵੱਡੇ ਤਾਂ ਜਾਣੇ ਨਹੀਂ।
ਨੌਜਵਾਨਾਂ ਲਈ ਜੀ। ਹੂੰ। ਹਾਂਜੀ, ਸਾਰੇ ਉਦੋਂ ਜਾਂਦੇ ਸੀ। ਹਾਂ, ਹੂੰ, ਸਹੀ ਆ।
ਜੇ ਪਾਸਪੋਰਟ ਬਣੂਗਾ ਉੱਥੇ ਬਾਹਰ ਜਾਣੇ ਨਹੀਂ ਲੋਕਾਂ ਨੇ, ਜੇ ਵਿਆਹ ਦਾ ਕਾਰਡ ਹੈ ਉਹ ਵੀ ਦੇਣਾ ਦੇਣਾ।
ਹੂੰ। ਜੀ, ਬਿਲਕੁਲ ਬਿਲਕੁਲ। ਨਹੀਂ, ਤੁਸੀਂ ਤਾਂ ਜਵਾਨੀ ਦੀਆਂ ਮੁਬਾਰਕਾਂ ਇੱਕ ਗਾਣਾ ਆਇਆ ਸੀ ਤੁਹਾਡਾ।
ਸੋ ਹਾਂ, ਪਿੰਡੋਂ ਨੱਚਦੀ ਹਵਾਈ ਅੱਡੇ ਜਾਵਾਂ, ਉਹ ਅੱਜ ਵੀ ਜਾਂਦੇ ਲੋਕ, ਪਹਿਲਾਂ ਵੀ ਜਾਂਦੇ ਸੀ ਤੇ ਜਾਂਦੇ ਵੀ ਰਹਿਣੇ ਆ।
ਹਾਂਜੀ, ਜਾਂਦੇ ਆ, ਹਾਂ, ਬਿਲਕੁਲ, ਹਾਂ।
ਸੋ ਇਸ ਕਰਕੇ ਇਹ ਗੀਤ ਸਦਾਬਹਾਰ ਤਾਂ ਹੀ ਲੋਕਾਂ ਦਾ ਇਹ ਲੋਕਾਂ ਦੇ ਗੀਤ ਬਣੇ ਨੇ।
ਹਾਂ, ਲੋਕਾਂ ਦੇ ਗੀਤ ਬਣੇ ਤੇ ਸ਼ਾਇਦ ਇਹ ਪਿਆਰ ਹੀ ਆ ਜਿਹੜਾ ਅੱਜ ਤੱਕ ਵੀ ਜਿਹੜਾ ਆ, ਨਹੀਂ ਤਾਂ ਬੰਦੇ ਆਉਂਦੇ ਆ ਤੇ ਪਤਾ ਨਹੀਂ ਲੱਗਦਾ ਕਿੱਧਰ ਗਾਇਬ ਹੋ ਜਾਂਦੇ ਆ।
ਜੀ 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 ਬਿਲਕੁਲ ਜੀ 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 ਮੇਰੇ ਇਹ ਸਰੋਤਿਆਂ ਦਾ ਪਿਆਰ ਹੈ, ਦਰਸ਼ਕਾਂ ਦਾ ਪਿਆਰ, ਬਾਕੀ ਤੁਹਾਡੇ ਵਰਗੇ ਚਾਹਣ ਵਾਲੇ ਵੀਰਾਂ ਦਾ ਪਿਆਰ ਹੈ।
ਤੇ ਜੀ ਜੀ ਮਣੀ ਸਾਹਿਬ, ਹੁਣ ਤੱਕ ਬੜਾ ਪਿਆਰ ਦਿੱਤਾ ਜਿਹੜੇ ਦੋਸਤਾਂ ਨੇ ਤੁਹਾਨੂੰ, ਤੇ ਆਉਣ ਵਾਲੇ ਆਪਣੇ ਜਿਹੜੇ ਪ੍ਰੋਜੈਕਟ ਆ ਉਹਨਾਂ ਦੇ ਬਾਰੇ ਵੀ ਜ਼ਰੂਰ ਜਿਹੜਾ ਦੱਸੋ ਸਾਡੇ ਦੋਸਤਾਂ ਨੂੰ ਕਿ ਕਿਹੜੇ ਕਿਹੜੇ ਤੁਸੀਂ ਗਾਣੇ ਕਿਹਨਾਂ ਕਿਹਨਾਂ ਗਾਇਕਾਂ ਦੇ ਕਰ ਰਹੇ ਆ।
ਜੀ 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 ਮੇਰੇ ਡਿਊਟ Song ਆ ਰਹੇ ਨੇ ਦੋ ਸਾਡੇ ਭੈਣ ਜੀ ਸੁਦੇਸ਼ ਕੁਮਾਰੀ ਨਾਲ।
ਅੱਛਾ ਜੀ।
ਇੱਕ ਸੈਡ Song ਹੈ ਸ਼ੀਸ਼ਿਆਂ ਦਾ ਸ਼ਹਿਰ ਤੇ ਇੱਕ ਬੀਟ Song ਹੈ।
ਜੀ। ਜੀ।
ਮੈਨੂੰ ਉਮੀਦ ਹੈ ਕਿ ਉਹ ਇਹਨਾਂ ਦੋਨਾਂ ਗਾਣਿਆਂ ਨੂੰ ਬੜੀ ਮੈਂ ਮਿਹਨਤ ਨਾਲ ਗਾਇਆ ਤੇ ਮਿਹਨਤ ਨਾਲ ਪੇਸ਼ ਕੀਤਾ, ਮਿਹਨਤ ਨਾਲ ਇਹਦੀ ਵੀਡੀਓ ਬਣੀ ਹੈ।
ਜੀ।
ਹਰ ਕੰਮ ਬਹੁਤ ਅੱਛਾ ਕੀਤਾ ਹੈ, ਮਿਊਜ਼ਿਕ ਬਹੁਤ ਅੱਛਾ ਹੈ।
ਹੂੰ।
ਤੇ ਮੈਂ ਉਮੀਦ ਕਰਦਾ ਸਰੋਤਿਆਂ ਤੋਂ ਵੀ ਮੇਰੇ ਪਹਿਲੇ ਗੀਤਾਂ ਵਾਂਗੂ ਇਹਨਾਂ ਗੀਤਾਂ ਨੂੰ ਜ਼ਰੂਰ ਪਿਆਰ ਕਰਨਗੇ।
ਜ਼ਰੂਰ ਪਿਆਰ ਕਰੋ ਜੀ।
ਜੀ ਜੀ ਜੀ।
ਤੇ ਦੋਸਤੋ, ਇਹ ਸਨ Ranjeet Mani ਜੀ, ਜਿਨ੍ਹਾਂ ਦਾ ਕਿ ਸ਼ੋਅ 14 ਜੂਨ ਨੂੰ ਹੋਣ ਜਾ ਰਿਹਾ ਆ ਹਿੱਲ ਕ੍ਰੈਸਟ ਲੋਗਨ ਕਮਿਊਨਿਟੀ ਸੈਂਟਰ ਦੇ ਵਿੱਚ, ਤੇ ਪਹੁੰਚੇ ਹੋਏ ਨੇ Australia ਦੌਰੇ ਦੇ ਵਿੱਚ। ਐਡੀਲੇਡ ਇਹਨਾਂ ਦਾ ਸ਼ੋਅ ਹੋ ਗਿਆ ਤੇ ਬੜਾ ਮਕਬੂਲ ਹੋਇਆ ਉੱਥੇ ਸ਼ੋਅ, ਬਹੁਤ ਸਾਰਾ ਜਿਹੜਾ ਉਤਸ਼ਾਹ ਆ ਲੋਕਾਂ ਦੇ ਵਿੱਚ ਦੇਖਿਆ ਉਹਨਾਂ ਨੇ, ਬੜਾ ਵਧੀਆ ਹੁੰਗਾਰਾ ਵੀ ਦਿੱਤਾ ਉਸ ਸ਼ੋਅ ਨੂੰ, ਤੇ ਇੱਥੇ ਵੀ ਉਮੀਦ ਕਰਦੇ ਹਾਂ ਕਿ ਬਹੁਤ ਵਧੀਆ ਉਹ ਸ਼ੋਅ ਹੋਏਗਾ। ਤੇ ਤੁਸੀਂ ਵੀ ਜਾਂਦੇ ਜਾਂਦੇ ਆਪਣੇ ਦੋਸਤਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਹੈ, ਬੜਾ ਪਿਆਰ ਮਿਲਿਆ ਐਡੀਲੇਡ ਦੇ ਵਿੱਚ।
ਜੀ।
ਮੈਂ ਫਸਟ ਟਾਈਮ ਉਹਦਾ Australia 'ਚ ਆਇਆ ਬਹੁਤ ਵਾਰ, ਮੈਲਬੌਰਨ ਸ਼ੋਅ ਕਰ ਗਿਆ, ਸਾਰੇ ਹੋਰ ਸ਼ਹਿਰਾਂ 'ਚ ਕਰ, ਇੱਥੇ ਵੀ ਕਰ ਗਿਆ ਮੈਂ।
ਹਾਂਜੀ।
ਤੇ ਜਿਹੜਾ ਐਡੀਲੇਡ ਵਿੱਚ ਪਹਿਲੀ ਵਾਰ ਆਇਆ ਸੀ ਮੈਂ।
ਅੱਛਾ ਜੀ।
ਹਾਂਜੀ, ਤੇ ਬੜਾ ਪਿਆਰ ਲੋਕਾਂ ਦਾ ਮਿਲਿਆ, ਬਹੁਤ ਉਤਸ਼ਾਹ ਨਾਲ ਲੋਕਾਂ ਨੇ ਸਾਰੇ ਗਾਣੇ ਸੁਣੇ ਨੇ।
ਜੀ।
ਤੇ ਉਮੀਦ ਕਰਦਾ ਕਿ ਇਹ ਸ਼ੋਅ ਵੀ ਬਹੁਤ ਬ੍ਰਿਸਬੇਨ ਵਾਲਾ ਵੀ ਲੋਕ ਪਿਆਰ ਕਰਨਗੇ ਇਸ ਗਾਣੇ ਨੂੰ।
ਜੀ। ਤੇ ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਆ।
ਜੀ ਜੀ,
ਤੇ Ranjeet Mani ਜੀ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ। ਤੇ ਦੋਸਤੋ, ਤੁਹਾਨੂੰ ਕਿੱਦਾਂ ਦੀ ਲੱਗੀ ਇਹ ਇੰਟਰਵਿਊ? ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਗੱਲਾਂ ਬਾਤਾਂ ਕਰੀਏ, ਪਰ ਜਿਹੜਾ ਸਮਾਂ ਆ ਉਹ ਨਜ਼ਾਕਤ ਹੀ ਰੱਖਦੇ ਹੁੰਦੇ ਆ।
ਜ਼ਰੂਰ ਜ਼ਰੂਰ ਜ਼ਰੂਰ।
ਤੇ ਤੁਹਾਨੂੰ ਸਨਮੁਖ ਪ੍ਰੋਗਰਾਮ ਕਿੱਦਾਂ ਦਾ ਲੱਗਾ, ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਤੇ Ranjeet Mani ਜੀ ਹੁਣੀ ਸਾਡੇ ਨਾਲ ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ ਆਪਣੇ ਗੀਤਾਂ ਦੇ ਬਾਰੇ। ਅਸੀਂ ਵੀ ਕੋਸ਼ਿਸ਼ ਕਰਦੇ ਹੁੰਦੇ ਆ ਕਿ ਇੱਕ ਟੌਪਿਕ ਦੇ ਉੱਤੇ ਗੱਲ ਜਿਹੜੀ ਆ ਉਹ ਕੀਤੀ ਜਾਵੇ ਤੇ ਥੋੜ੍ਹੇ ਸਮੇਂ ਦੇ ਵਿੱਚ।
Thank you. Good good.
ਤੇ ਅਗਲੀ ਵਾਰ ਨੂੰ ਕਿਉਂਕਿ ਆਪਾਂ ਇਹਨਾਂ ਨੇ ਆਉਣਾ, ਫਿਰ ਆਪਾਂ ਇੱਕ ਨਵਾਂ ਜਿਹੜਾ ਟੌਪਿਕ ਆ ਉਹਦੇ ਉੱਤੇ ਗੱਲ ਜਿਹੜੀ ਆ ਕਰਾਂਗੇ ਜੀ।
Okay ਜੀ ਦਲਜੀਤ, ਸਤਿ ਸ਼੍ਰੀ ਅਕਾਲ ਜੀ। ਸਰ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਤੇ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਤਦ ਤੱਕ ਰੱਬ ਰਾਖਾ, ਸਤਿ ਸ਼੍ਰੀ ਅਕਾਲ।